ਹਨਾ ਜਮਾ ਇਹ ਇਹਨੂੰ ਕਹਿੰਦੇ ਬਰੀਕੀ, ਠੀਕ ਹੈ। ਅਗਲਾ ਕਹਿ ਦਿੰਦਾ ਵੀ ਬਰੀਕੀ ਕੀ ਹੁੰਦੀ ਹੈ, ਇਹਨਾਂ ਨੂੰ ਬਰੀਕੀਆਂ ਕਹਿੰਦੇ ਆ।
ਬੱਚਾ ਮੂਹਰੀ ਬੰਨ ਦਿੰਦਾ ਮੈਨੂੰ।
ਜਿਹੜੀਆਂ ਅਡਰ ਦੇ ਉੱਤੇ ਵੇਨਜ਼ ਨੇ ਉਹ ਵੀ ਸਾਫ਼ ਦਿਖਾਈ ਦੇ ਜਾਂਦੀਆਂ ਇੱਥੋਂ। ਕਿਵੇਂ ਲੱਗੀ ਝੋਟੀ ਹਨਾ, ਇਹ ਦੱਸਿਓ। ਬਾਕੀ ਯਾਰ ਕਮੈਂਟ ਪਤਾ ਨਹੀਂ ਕਿੱਧਰ ਗਏ ਅੱਜ, ਕਮੈਂਟਾਂ ਦੀ ਗੱਲਬਾਤ ਮੈਨੂੰ ਪਤਾ ਨਹੀਂ ਲੱਗ ਰਹੀ ਅੱਜ। ਮੇਰਾ ਜੀ ਐਂ ਕਰੀ ਜਾਂਦਾ ਵੀ ਦੁਬਾਰੇ ਚਲਾ ਲਾਂ ਹਨਾ। ਖੜ ਜਾ ਖੜ ਜਾ ਖੜ ਜਾ, ਪਰ ਟਾਈਮ ਜਿਹੜਾ ਹੈਗਾ ਇਜਾਜ਼ਤ ਕਹਿੰਦੇ ਟਾਈਮ ਨਹੀਂ ਦਿੰਦਾ, ਟਾਈਮ ਹਜੇ ਕਹਿੰਦੇ ਟੱਪ
ਹਰਮੀਤ ਨੇ ਥਣ
ਲਓ ਜੀ, ਦੇਖ ਸਕਦੇ ਹੋ
ਚੁੱਕਿਆ।
ਧੋਣੇ ਸ਼ੁਰੂ ਕਰਤੇ ਤੇ
ਵੀਰ ਜੀ, ਸੋਹਣੀ ਆ, ਬਿਲਕੁਲ ਤੁਹਾਡੇ
ਹੂੰ
ਉਹਨੂੰ ਬਾਲਟੀ
ਸਾਹਮਣੇ
ਇਹ ਛੇ ਤੀਹ ਦਾ ਟਾਈਮ ਹੈ ਜਿਹੜਾ
ਸਾਹਮਣੇ ਲਾਈਵ 'ਚ ਖਾਲੀ ਦਿਖਾਵਾਂਗੇ ਬਾਈ।
ਚੱਲ ਰਿਹਾ ਦੇਖੋ।
ਵਾਪਸ ਨਹੀਂ ਆ ਰਿਹਾ। ਮੈਨੂੰ ਕਮੈਂਟ ਬਾਕੀ ਆਉਂਦੇ ਹੋਣਗੇ ਕਮੈਂਟ, ਪਰ ਆਪਣੇ ਕੋਲ ਦਸ ਕਿੰਨਾ ਸ਼ੋਅ ਹੋਈ ਜਾਂਦੇ ਆ।
ਇਹ ਘੱਟ ਹੋ ਰਹੇ ਨੇ ਬਾਈ ਕਿਉਂਕਿ ਨੈਟਵਰਕ ਦੀ ਪ੍ਰੋਬਲਮ।
ਹਾਂ, ਇੱਕ ਵੀ ਸ਼ੋਅ ਨਹੀਂ ਹੋ ਰਿਹਾ, ਦੇਖ ਲੈ ਕਮੈਂਟ।
ਹਾਂ ਹਾਂ, ਇਸੇ ਕਰਕੇ
ਤੇ
ਤੁਸੀਂ ਦੇਖ ਸਕਦੇ ਹੋ ਸਾਹਮਣੇ।
ਜਦੋਂ ਚੱਲ ਪਏ ਲੱਗੀ
ਮਨਪ੍ਰੀਤ ਇੱਧਰ ਚੱਲੀ ਜਾਂਦਾ ਕਿਵੇਂ ਚੀਮਾ ਸਾਹਿਬ?
ਵਧੀਆ ਭਰਾ। ਹਾਂ, ਕਮੈਂਟ ਹੋ ਰਹੇ ਨੇ ਦੇਖੀ, ਨੈਟਵਰਕ ਕੱਟ ਜਾ ਕੱਟ ਜਾਂਦਾ।
ਇੱਕ ਮਿੰਟ,
ਆ ਬਾਲਟੀ ਖਾਲੀ ਦਿਖਾ ਦੇ
ਬਾਲਟੀ
ਇਤਨੀ ਚੈੱਕ ਕਰ
ਸਾਹਮਣੇ।
ਖਾਲੀ ਦਿਖਾ ਦੇ ਭਾਈ ਸਮਾਰ ਕੇ ਜਰਾ, ਤਾਂ ਗੱਲ ਹੀ ਨਜ਼ਾਰਾ ਹੀ ਗੱਲ ਹਨਾ।
ਸਕਦੇ ਹੋ, ਬਿਲਕੁਲ ਖਾਲੀ ਹੋ ਦੋ ਸੋਹਣਾ ਹੈ।
ਠੀਕ ਆ, ਚਲਾ ਦੇ ਕੰਮ, ਚਲਾ ਦੇ ਕੰਮ, ਚਲਾ ਦੇ।
ਫਾਈਨਲ ਮੈਚ ਆ ਜੀ ਅੱਜ।
ਇਹ ਆਪਾਂ ਜੇ ਗੱਲ ਕਰੀਏ ਕਬੱਡੀ ਮਾੜੀ, ਆਏ ਹਾਏ ਹਾਏ ਹਾਏ,
ਬਾ ਬਹੁਤ ਹੈ।
ਇਹ ਬਿਲਕੁਲ ਤੁਹਾਡੇ ਸਾਹਮਣੇ ਅੱਜ ਲਾਸਟ ਭਰਾ ਆਏ ਤੇ ਆਪਾਂ ਜੀ ਐਫ ਏ ਬਾਈ ਮਤਲਬ ਭਰਾ ਆਏ ਨੇ ਆਪਣੇ, ਤੇ ਮੈਂ ਅੱਜ ਜਾ ਕੇ ਭਿੰਦੇ ਦੇ ਬਾਈ ਲਵੇ, ਉਹ ਕਹਿੰਦਾ ਵੀ ਸਰਟੀਫਿਕੇਟ ਲਾਉਣਾ, ਡਾਕਟਰ ਜਗਜੀਤ ਲੈ ਕੇ ਆਇਆ ਸੀਗਾ, ਤਾਂ ਇਸ ਕਰਕੇ ਆਪਾਂ ਨੂੰ ਪਤਾ ਲੱਗਿਆ, ਤਾਂ ਇੱਧਰ ਆਪਾਂ ਆਏ ਹਾਂ ਭਰਾ ਦੇ ਮਿਲਣ।
ਨਾਰਾਜ਼ ਨਹੀਂ ਕਰਦਾ। ਤੇ ਇੱਕ ਗੱਲ ਹੋਰ ਦੇਖਣ ਨੂੰ ਮਿਲੀ ਮਿੱਤਰੋ, ਨਵੀਂ ਗੱਲ, ਨਵੀਂ ਗੱਲ ਕੀ ਹੈ? ਪੱਠੇ ਮਤਲਬ ਪੱਠੇ ਮਿਹਨਤ ਹੈ ਜਿਹੜੀ ਦੂਜਾ ਮਨਪ੍ਰੀਤ ਕਰਦਾ ਹਨਾ, ਤੇ ਰਿੰਗਦੀ ਨਹੀਂ ਜਮਾ। ਮੈਂ ਇੱਕ ਤਜਰਬਾ ਹੋਰ ਵੇਖ ਲੈਂਦਾ, ਰਿੰਗਦੀ ਨਹੀਂ ਜਮਾ।
ਮੈਨੂੰ ਖੈਰ ਪਤਾ ਨਹੀਂ ਸੀ ਪਹਿਲਾਂ ਵੀ ਇੱਧਰ ਚਵਾਈ ਚੱਲਦੀ ਹੈ, ਡਾਕਟਰ ਵੀ ਜ਼ਰੂਰ ਚੱਲ ਰਹੀ ਹੈ ਇੱਧਰ ਅੱਗੇ ਅੱਗੇ ਹੈ ਨਾ।
ਤੇ ਬਾਕੀ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਗੱਲ ਜੇ ਕੋਹੇ ਨੂਰ ਦੇ, ਇਹ ਇਹ ਕੋਹੇ ਨੂਰ ਦੀ ਇਹ ਆਪ ਆ ਗਈ ਝੋਟੀ ਜਿਹੜੀ ਕੋਹੇ ਨੂਰ, ਕੋਹੇ ਨੂਰ ਝੋਟਾ ਜਿਹੜਾ ਇਹ ਉਹਦੀ ਝੋਟੀ ਹੈਗੀ, ਦੂਜਾ ਸੂਆ, ਚਾਰ ਦੰਦ, ਠੀਕ ਆ।
ਬਾਕੀ ਝੋਟੀ ਬਹੁਤ ਸੋਹਣੀ ਹੈ ਵੀਰੇ, ਸੋਹਣੀ ਸੁਨੱਖੀ ਹੈ। ਦੇਖੋ ਜਮਾਂ ਕੰਧ ਕਾਲੀ ਪਈ ਆ ਭਰਾ।
ਅੱਜ ਆਪਾਂ ਤੁਹਾਨੂੰ ਚਾਰ ਦੰਦ ਆ ਜਿਹੜੇ ਉਹ ਵੀ ਮੂੰਹੋਂ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਹਨਾ। ਇਹਦੀ ਮਾਂ ਦਾ ਦੁੱਧ ਆਪਾਂ ਚੌਦਾਂ ਕਿਲੋ ਹੀ ਮੰਨਣੇ, ਠੀਕ ਹੈ, ਚੌਦਾਂ ਕਿਲੋ ਦੁੱਧ ਮੰਨਣੇ, ਕਿਉਂਕਿ ਤੀਜੇ ਸੂਏ ਇਹਦੀ ਮਾਂ ਨੇ ਕਿਸੇ ਕੋਲੇ ਜਾ ਕੇ ਵੀਹ ਕਿਲੋ ਦੁੱਧ ਦਿੱਤਾ ਹੈ। ਤੇ ਆਪ ਹੁਣ ਇਹ ਦੇਖ ਲਓ ਕੀ ਰਿਕਾਰਡ ਪੈਦਾ ਕਰੀ ਜਾਂਦੀ ਹੈ। ਪਹਿਲੇ ਸੂਏ ਦਾ ਇਹਦਾ ਰਿਕਾਰਡ ਸਤਾਰਾਂ ਕਿਲੋ ਦਾ ਰਿਹਾ ਗਾ, ਓਵਰਫੀਡ ਕਰਤੀ ਸੀਗੀ ਮਨਪ੍ਰੀਤ ਕਹਿੰਦਾ, ਫਿਰ ਉਹ ਮਤਲਬ ਬੈਕ ਮਾਰ, ਠੀਕ ਹੈ, ਸਤਾਰਾਂ ਸਾਢੇ ਸਤਾਰਾਂ। ਤੇ ਹੁਣ ਦੂਜਾ ਸੂਆ, ਚਾਰ ਦੰਦ, ਤੇ ਪੱਚੀ ਕੁ ਦਿਨਾਂ ਦੀ, ਛੱਬੀ ਕੁ ਦਿਨਾਂ ਦੀ ਇਹ ਸੂਈ ਆ, ਠੀਕ ਹੈ। ਛੱਬੀ ਹੋ ਗਏ ਹੋਣਗੇ,
ਅੱਜ ਚੌਵੀ ਦਿਨ ਹੋਏ,
ਬਾਕੀ ਚੌਵੀ ਦਿਨ ਹੋ ਗਏ
ਚੌਵੀ,
ਚੌਵੀ ਦਿਨ ਹੋਏ, ਅੱਜ ਛੱਬੀ ਤਰੀਕ ਹੈ,
ਬਾਈ ਜੀ ਸੂਈ ਨੂੰ, ਦੂਜਾ
ਹਾਂ
ਦੋ ਤਰੀਕ ਦੀ ਸੂਈ, ਅੱਜ ਚੌਵੀ ਦਿਨ ਹੋਏ।
ਸੂਆ ਦੱਸਦੇ ਨੇ ਭਰਾ ਹਨਾ।
ਚੌਵੀ ਦਿਨ ਦਾ ਆਪਾਂ ਪੱਚੀ ਮੰਨ ਲਈਏ, ਪੱਚੀ ਦਿਨ ਸੂਈ ਨੂੰ ਆ, ਪੀਕ ਲੈਵਲ ਇਹਦਾ ਆਉਣਾ, ਠੀਕ ਆ, ਪੀਕ ਲੈਵਲ ਜਿਹੜਾ ਇਹਦਾ ਝੋਟੀ ਦਾ ਉਹ ਆਉਣਾ ਹਜੇ।
ਤੇ ਦੁੱਧ ਪਹਿਲੇ ਸੂਏ ਵੀ ਬਹੁਤ ਸੋਹਣਾ ਕੱਢਿਆ ਤੇ ਐਤਕੀ ਵੀ ਦੁੱਧ ਬਹੁਤ ਸੋਹਣਾ ਕੱਢ ਰਹੀ ਹੈ ਭਰਾ। ਦੇਖ ਸਕਦੇ ਹੋ।
ਓਕੇ ਓਕੇ ਸੱਚੀ ਬਾਈ, ਕੋਈ ਗੱਲ ਨਹੀਂ ਜੀ।
ਤੇ ਉਹ ਜਦੋਂ ਆ ਗਿਆ ਫਿਰ ਮਿੱਤਰੋ,
ਬਾਕੀ ਸਾਰੇ ਭਰਾ ਨੂੰ ਬੇਨਤੀ ਹੈ ਵੀ ਵੱਧ
ਲਾਈਵ ਨੂੰ ਸ਼ੇਅਰ ਕਰੋ ਬਾਈ
ਜਦੋਂ
ਤੋਂ ਵੱਧ
ਜ਼ਿਆਦਾ ਤੋਂ।
ਆਪਾਂ ਕਹਿੰਦੇ ਵੀ ਕੇਰਾਂ ਕਹਿੰਦੇ ਦਰਸ਼ਕਾਂ ਦੇ
ਵੀਡੀਓ ਸ਼ੇਅਰ ਕਰਿਓ, ਕਿਉਂਕਿ ਨਵੇਂ ਫਾਰਮ ਭਰਾ ਜਿਹੜੇ ਕਿਸਾਨ ਭਰਾ
ਬਾਡੀ ਬਿਊਟੀ
ਸਾਹਮਣੇ ਇਹ ਇੰਨਾ
ਲਵੇ ਪਹੁੰਚੇ,
ਬਾਡੀ ਸਟਰਕਚਰ
ਕੁ ਦੁੱਧ ਰੱਖ ਜੂਗੀ ਆਪਾਂ
ਤਾਂ ਕਿ
ਤੁਸੀਂ ਦੇਖੋ ਬਾਈ ਕਿੱਡਾ ਸੋਹਣਾ ਝੋਟੀ ਦਾ,
ਵੀ ਜਿੰਨਾ ਕੁ
ਜਿਹੜੇ ਨਵੇਂ ਭਰਾ ਵੀ
ਥੱਲੇ ਦੀ ਦੇਖੋ ਬਾਡੀ
ਦੇਊਗੀ
ਆਪਣਾ ਫਾਰਮ
ਤੇ
ਉਨੀ ਹੈ ਦਿਖਾ
ਆ ਤੇ ਇਹਨਾਂ ਨੇ ਬਿੱਲ ਕਰਨਾ ਵੀਰ ਜੀ
ਪੂਰਾ
ਤੇ ਫਿਰ ਜੇ
ਉਹਨਾਂ ਦਾ।
ਬਰੀਡ ਦੇ
ਵੱਧ
ਚਵਾਈ ਤੁਸੀਂ
ਕੋਈ ਨਿਸ਼ਾਨੀ ਆ।
ਵੱਧ ਦਿੱਤਾ ਤੇ ਉਹ ਵੀ
ਦੱਸ ਕੇ ਵੀ
ਤੁਸੀਂ
ਦਿਖਾਵਾਂਗੇ ਵੀਰੇ।
ਕਿਸੇ ਦੇ ਮੈਂਬਰ ਹੋ ਤਾਂ ਤੁਸੀਂ ਉਹ ਚਵਾਈ
ਫੇਸ ਤੋਂ ਲੈ ਕੇ ਬੂਥ, ਸਿੰਗ,
ਬਾਕੀ ਮੈਂ ਤੁਹਾਨੂੰ ਇੱਕ ਗੱਲ
ਲਾਈਵ ਕਰਵਾ ਸਕਦੇ ਹੋ
ਮੱਥਾ, ਥਣ,
ਹੋਰ ਦੱਸ ਦਿੰਦਾ, ਇਹ ਕੋਹੀਨੂਰ ਦੀ ਆ ਗਈ।
ਨਾ ਭਰਾ। ਤੁਸੀਂ
ਸਾਰਾ ਦੇਖ ਸਕਦੇ।
ਇੱਕ ਨਾ ਮੱਝ ਆ ਜੋਤੀ, ਉਹਦੇ ਪਿੱਛੇ ਉਹ ਨਾ ਚੌਵੀ ਕਿਲੋ ਤਿੰਨ ਸੌ ਛਪੰਜਾ ਗ੍ਰਾਮ ਦੁੱਧ ਦਿੱਤਾ ਹੋਇਆ ਉਹਨੇ, ਤੇ ਉਹਦੇ ਪਿੱਛੇ ਜਿਹੜਾ ਕੱਟਾ ਉਹ ਕੋਹੀਨੂਰ ਦਾ, ਤੇ ਉਹਨੇ ਵੀ ਵਧੀਆ ਤਿਆਰ ਹੋਣਾ।
ਦੇਖੋ ਬਾਈ ਤੁਹਾਡੇ ਸਾਹਮਣੇ। ਬਾਕੀ ਬਾਈ ਦਾ ਵੀ ਪਸ਼ੂ ਵਧੀਆ ਨੇ।
ਬਾਕੀ ਇੱਕ ਨਵਾਂ ਜਿਹੜਾ ਸਰਪ੍ਰਾਈਜ਼ ਆ ਉਹ ਵੀ ਉੱਥੇ ਜੀ ਘੁੰਮੂਗਾ, ਤੇ ਉਹ ਵੀ ਆਪਾਂ ਤੁਹਾਨੂੰ ਅੱਜ ਦੱਸਾਂਗੇ। ਭਾਈ ਜਿਹੜੇ ਲਾਸੂ ਡੇਅਰੀ ਫਾਰਮ ਵਾਲੇ ਆ ਨਾ, ਹਨਾ ਗੁਰਿੰਦਰ ਜੀ, ਤੇ ਉਹਨਾਂ ਨੇ ਅੱਜ ਇੱਕ ਨਵਾਂ ਹੋਰ ਜਿਹੜਾ ਹੈਗਾ ਕੰਮ ਕੀਤਾ, ਤੇ ਉਹ ਵੀ ਆਪਾਂ ਤੁਹਾਨੂੰ ਅੱਜ ਦੱਸਾਂਗੇ, ਲਾਂਚ ਕਰਾਂਗੇ ਆਪਾਂ ਉਹ ਵੀ। ਵੀ ਇੱਕ ਗੱਲ ਹੋਰ ਆ, ਉਹ ਜਦੋਂ ਲਾਂਚ ਹੋ ਗਿਆ ਸਭ ਤੋਂ ਪਹਿਲਾਂ ਕਹਿੰਦੇ ਵਰਤਣਾ ਵੀ ਉਹਨਾਂ ਨੇ। ਗੱਲ ਹੋਈ ਸੀ ਅੱਜ ਤੇ ਉਹਨਾਂ ਨੇ ਅੱਜ ਸਰਪ੍ਰਾਈਜ਼ ਹੀ ਦੇਣਾ, ਕਹਿੰਦੇ ਅੱਜ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹਾਂ, ਚਲੋ ਝੋਟੀ ਦੇ ਨਾਲ ਨਾਲ ਇੱਕ ਖਬਰ ਹੋਰ ਵੀ ਪਹੁੰਚ ਜੂਗੀ। ਤੇ ਬਾਕੀ ਇਹਦੀ ਆਪਾਂ ਜੇ ਅੱਡੋ ਅੱਡ ਨਾ ਭਰਾ ਮੇਰੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ, ਸ਼ੇਅਰ ਜ਼ਰੂਰ ਕਰਿਓ। ਅੱਜ ਫਾਈਨਲ ਮੈਚ ਹੈ, ਫਾਈਨਲ ਮੈਚ ਦੇ ਵਿੱਚ ਕਿੰਨਾ ਦੁੱਧ ਹੁੰਦਾ ਆਪਾਂ ਜੋੜ ਕੇ ਤੁਹਾਨੂੰ ਦੱਸਾਂਗੇ, ਠੀਕ ਹੈ, ਵੀ ਕਿੰਨੀ ਕੁ ਇਹਦੀ ਇੱਕ ਦਿਨ ਦਾ ਦੁੱਧ ਕਿੰਨਾ ਕੁ ਰਹੂ। ਬਾਕੀ ਯਾਰ ਹੁਣ ਨਾ ਅਸੀਂ ਮਾੜੇ ਮੋਟੇ ਸ਼ਾਰਟ ਜਿਹੇ ਬੈਠੇ ਸੀਗੇ, ਬਾਹਲੇ ਵੀ ਅਸੀਂ ਤਾਂ ਜਗ੍ਹਾ ਹੀ ਨਹੀਂ ਕੀਤੀ ਸੀ, ਤੇ ਉਹਦੇ 'ਚ ਤਾਂ ਫਿਰ ਇਹ ਯਾਰ ਮਤਲਬ ਗੱਲਾਂ ਕਰਾਉਂਦਾ ਝੋਟੀ, ਹੈ ਨਾ।
ਟਾਈਟ ਆਰਡਰ ਦੀ ਹੋਣ ਕਰਕੇ ਵੀ ਬਹੁਤ ਸੋਹਣੀ ਤਿਆਰ ਹੁੰਦੀ ਹੈ।
ਹਾਂ, ਬਹੁਤ ਸੋਹਣੀ ਯਾਰ, ਬਹੁਤ ਸੋਹਣੀ। ਜੇ ਕੋਈ ਇੱਧਰ ਆਪਣੇ ਘਰੇ ਬੈਠਾ ਹੈ ਨਾ ਪਿਛਲੇ ਪਾਸੇ ਲਾਈਵ ਦੇਖੀ ਜਾਂਦੇ ਹੈਗੇ, ਤੇ ਉਹ ਆ ਕੇ ਯਾਰ ਜ਼ਰੂਰ ਦੱਸ ਕੇ ਜਾਣ ਵੀ ਕਮੈਂਟ ਕਮੈਂਟ ਆਈ ਜਾਂਦੇ ਆ ਯਾਰ, ਸਾਡੇ ਕੋਲ ਤਾਂ ਸ਼ੋਅ ਨਹੀਂ ਹੁੰਦੇ, ਮੈਨੂੰ ਤਾਂ ਨਜ਼ਾਰਾ ਨਹੀਂ ਆਉਂਦਾ ਹੈਂ।
ਤੁਹਾਨੂੰ ਨਹੀਂ ਸ਼ੋਅ ਹੁੰਦੇ, ਆ ਰਹੇ ਆ, ਆ ਰਹੇ, ਤੁਹਾਨੂੰ ਸ਼ੋਅ ਨਹੀਂ ਹੁੰਦੇ।
ਸ਼ੇਅਰ ਜ਼ਰੂਰ ਕਰ ਦਿਓ ਭਰਾਵੋ, ਕਿਉਂਕਿ ਕਮੈਂਟ ਪੜ੍ਹਨੇ ਤੇ ਉਹਨਾਂ ਦੇ ਵਿਚਾਰੇ ਜਿਹੜੇ ਅੱਜ ਯਾਰ ਨਾ ਜੁੜੇ ਹੋਏ ਆ ਉਹਨਾਂ ਦੇ ਜਵਾਬ ਦੇਣੇ ਉਹ ਆਪਾਂ ਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਭਰਾ ਜੁੜਦੇ ਆ ਯਾਰ, ਉਹਨਾਂ ਦਾ ਮਾਣ ਵੱਧਦਾ ਯਾਰ, ਠੀਕ ਹੈ, ਵੀ ਯਾਰ ਹਾਂ ਯਾਰ ਸਾਡੀ ਮਤਲਬ ਨਾਮ ਲੈਤਾ, ਅਸੀਂ ਕਿੱਥੋਂ ਕਿੱਥੋਂ ਜੁੜਦੇ ਹਾਂ ਉਹਨਾਂ ਦਾ ਵੀ ਪਤਾ ਲੱਗਦਾ ਹੈ।
ਅਮਰਿੰਦਰ, ਅਮਨੀਸ਼, ਹਰਵਿੰਦਰ ਜਟਾਣਾ, ਰਾਮ ਸਿੰਘ ਕੋਹਨੂਰ, ਸੁਖਦਰਸ਼ਨ ਮਾਨ ਕੋਟਲੀ, ਸਾਰਿਆਂ ਦਾ ਸਵਾਗਤ ਹੈ ਜੀ। Thank you ਬਾਈ ਹਰਵਿੰਦਰ।
ਕੋਈ ਗੱਲਬਾਤ ਦੱਸਣੀ ਹੁੰਦੀ ਹੈ ਕਮੈਂਟ ਦੇ ਰਾਹੀਂ ਵੀ ਤੁਹਾਡਾ ਆਹ ਕੰਮ ਆਏ ਆ, ਉਹ ਵੀ ਦੱਸੀ ਜਾਂਦੀ ਹੈ, ਸਾਨੂੰ ਵੀਹ ਨਹੀਂ ਟੱਕਾ ਨਹੀਂ ਆਇਆ ਤਾਂ ਹੈਂ। ਇਹ ਇਹ ਫਿਰ ਕੋਈ ਯਾਰ ਸਾਡੇ ਨਾਲ ਅੱਜ ਕੰਮ ਗਲਤ ਹੋ ਗਿਆ, ਚੱਲ ਕੋਈ ਗੱਲ ਨਹੀਂ। ਬਾਕੀ ਆਪਾਂ ਗੱਲਾਂ
ਸਿੰਦੇ ਬਾਈ ਆ ਮੱਝ ਆ
ਸਾਰੇ
ਕਰਦੇ ਸੀਗੇ
ਸਿੰਦੇ,
ਭਰਾ ਹੁਣ ਥੋੜ੍ਹੀ ਨੈਟਵਰਕ ਦੀ
ਬਰੀਡ ਵਾਲਾ ਪੱਖ।
ਆ ਮੱਝ ਦੀ
ਮੈਂ
ਸਮੱਸਿਆ
ਸਿੰਦੀ ਹੈ ਜੀ।
ਹਰ ਲਾਈਵ ਦੇ ਵਿੱਚ ਇਹੀ ਕਹਿੰਦਾ ਰਿਹਾ ਗਾ, ਮੈਂ ਜਿੱਥੋਂ ਤੱਕ ਝੋਟੀਆਂ ਜਿਹੜੀਆਂ ਵਧੀਆ ਦੁੱਧ ਕੱਢਦੀਆਂ ਦੇਖੀਆਂ, ਉਹ ਉਹਨਾਂ ਦੀਆਂ ਧੌਣ ਜਿਹੜੀ ਹੈਗੀ ਪੂਰੀ ਲੰਮੀ ਦੇਖੋ, ਹੈ ਨਾ, ਹਾਂ, ਉੱਤੋਂ ਜਿਹੜੀ ਆਪਾਂ ਹੱਡੀ ਆ ਗਈ ਸਿੰਗਲ ਹੱਡੀ ਤੇ ਤਕੋਣਾ ਤੇ ਪੂਛ ਪੂਛ ਜਿਹੜੀ ਜਮਾਂ ਸਿੱਧੀ, ਕੋਈ ਵਾਲ ਨਾ ਰੱਖਦੀ ਹੋਵੇ ਪੂਛ ਦੇ ਵਿੱਚ ਵੀ।
ਭਰਾ ਵੀਰੇ ਕੱਟ ਜਾਂਦਾ ਥੋੜ੍ਹਾ ਜਿਹਾ ਨਾ, ਨੈਟਵਰਕ ਦੀ ਸਮੱਸਿਆ ਕੱਟ ਜਾਣਾ ਥੋੜ੍ਹਾ ਜਿਹਾ ਕਈ ਵਾਰ।
ਪੂਛ ਦਾ ਮਾਸ ਖਿੱਚ ਕੇ ਦੇਖੋਗੇ ਇਹ ਵੀ ਜਮਾਂ ਐਂ ਮੈਨੂੰ ਐਂ ਲੱਗਦਾ ਚੁੰਡੀ ਜਿਹੀ ਆ ਜਾਂਦੀ ਕਈ ਪਸ਼ੂਆਂ ਦੇ ਨਾ, ਵੀ ਤੁਸੀਂ।
ਇਹ ਕਲੋਜ਼ਅਪ ਮਤਲਬ ਚੁੰਡੀ ਭਰ ਕੇ ਦੇਖੋਗੇ ਤੇ ਮਾਸ ਨਹੀਂ ਅਗਲੇ ਗੱਲ ਹੱਥ ਦੇ ਹੁੰਦਾ, ਹਨਾ, ਉਹ ਮੋਟੇ ਪਿੰਡੇ ਵਾਲੀਆਂ ਹੁੰਦੀਆਂ ਨੇ ਤੇ ਇਹ ਬਰੀਕ ਚਮੜੀ ਹੈ ਯਾਰ, ਤੇ ਰੰਗ ਵੀ ਬੜਾ
ਤੁਸੀਂ ਜੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਆਮ ਭਰਾਵਾਂ ਲਵੇ ਆਪਣੇ ਪਹੁੰਚ ਸਕੇ। ਤਾਂ ਯਾਨੀ ਕਿ ਜਿਹੜਾ ਚੁਆਈ ਆ ਆਮ ਇਨਸਾਨ ਬੌਰਨ
ਹਰਿਆਣੇ ਚੋਂ ਜ਼ਿਲ੍ਹਾ
ਸੋਹਣਾ।
ਫਾਰਮ ਆਮ ਘਰਾਂ ਦੇ ਫਾਰਮ ਵਾਲੇ ਤਾਂ ਸਾਰੇ ਭਰਾਵਾਂ ਨੂੰ
ਸਰਸਾ ਗੋਬਿੰਦਪੁਰਾ ਦੇ ਸਰਪੰਚ ਸਾਹਿਬ ਬਾਈ ਆਪਣੇ
ਹੈਂ।
ਪਤਾ ਹੀ ਹੈ ਨਾ, ਉਹ ਆਪਾਂ
ਵਧਾਈਆਂ ਦੇ ਰਹੇ, ਜੁੜੇ ਨੇ।
ਅੱਜ ਗੋਬਿੰਦ ਛਾਜਲੀ ਵਰਗੇ,
ਕਰਾ ਸਕਦਾ।
ਸਰਪੰਚ ਸਿੰਘ ਜੀ,
ਤਾਂ ਅੱਜ ਲਾਸਟ ਮੈਚ ਹੀ ਹੈ ਇਸ ਚੀਜ਼ ਦਾ।
ਅੰਮ੍ਰਿਤਪਾਲ ਢੇਸਰ ਡੇਅਰੀ ਫਾਰਮ ਵਾਲਾ, ਉਹ ਵੀ ਭਰਾ ਪਹੁੰਚਿਆ ਇੱਥੇ।
ਸਰਪੰਚ ਸੁਨੀਲ ਮਰੋਕ ਜੀ ਬਾਈ, ਧੰਨਵਾਦ ਤੁਹਾਡਾ।
ਮੈਨੂੰ ਪਤਾ ਨਹੀਂ ਹੈਗਾ ਉਹਨਾਂ ਨੇ ਇੱਥੇ ਮੈਥੋਂ ਸਾਰਾ ਲੋਕੇਸ਼ਨ ਲੋਕੇਸ਼ਨ ਡਾਕਟਰ ਜੀਤ ਹੋ ਗਿਆ ਜਿਵੇਂ ਲਾਲਿਆਣੇ ਤੋਂ, ਉਹ ਵੀ ਆਇਆ ਹੋਇਆ ਹੈਂ।
ਠਾਕਰ ਫੱਤਾ ਘੋੜਿਆਂ ਦੇ ਟੌਪ ਦੇ ਬਰੀਡਰ ਨੇ ਬਾਈ ਠਾਕਰ ਢਿੱਲੋਂ।
ਕਹਿੰਦਾ ਯਾਰ ਮੈਂ ਤਾਂ ਆਪ ਦੇਖ ਕੇ ਆਵਾਂ ਵੀ ਜਿਹੜਾ ਅੱਖੀਂ ਦੇਖਣ ਦਾ ਨਜ਼ਾਰਾ
ਰਾਜ ਸਿੱਧੂ ਮੇਰੇ ਪਿੰਡ ਤੋਂ ਜੁੜੇ ਨੇ। ਠਾਕਰ ਬਾਈ, ਕੀ ਹਾਲ ਚਾਲ ਹੈ ਜੀ?
ਨੈਟਵਰਕ ਹੀ ਬਹੁਤ ਸਲੋ ਆ।
ਕਹਿੰਦੇ ਉਹ ਝੋਟੀ ਝੋਟੀ ਦੇਖਣ ਆਇਆ ਅਸਲ ਦੇ ਵਿੱਚ ਉਹ ਵੀ ਕਿਵੇਂ ਦੀ ਹੈ, ਉਹ ਦੇਖ ਕੇ ਆਉਂਦਾ ਕਹਿੰਦਾ,
ਹੌਟਸਪੌਟ ਕਰਾਂ?
ਧੰਨਵਾਦ ਠਾਕਰ ਬਾਈ, ਧੰਨਵਾਦ ਜੀ। ਰਾਜ ਸਿੱਧੂ ਧੰਨਵਾਦ ਬਾਈ।
ਠੀਕ ਹੈ। ਬਾਕੀ ਭਰਾਵਾ ਝੋਟੇ ਨੇ ਮੈਂ ਕਹਿੰਦਾ ਯਾਰ ਨਾ ਕੋਹੀਨੂਰ ਬੜਾ ਤਕੜਾ ਜੰਪ ਦਿੱਤਾ
ਹੌਟਸਪੌਟ ਕਰ ਦਿੰਦਾ।
ਫੱਤਾ ਮਾਲਵਿਕਾ ਤੋਂ,
ਇਸ ਕਲ ਜਾਣੀ
ਥੋੜ੍ਹਾ ਸਹੀ ਕਰ
ਜਿਹੜੀ ਡੇਅਰੀ ਦੀ ਹੱਬ ਕਹਿ ਦਈਏ ਮਾਨਸਾ ਜ਼ਿਲ੍ਹੇ ਦੀ, ਫੱਤਾ ਮਾਲਵਿਕਾ।
ਇਹ ਬਰੀਡ ਦੇ ਵਿੱਚ ਇਹਨਾਂ ਦੇ ਕੋਲ ਨਾ, ਮੈਂ ਪਹਿਲਾਂ ਇਹਨਾਂ ਤੋਂ ਪੁੱਛਿਆ ਸੀ ਮਨਪ੍ਰੀਤ ਹੁਣਾਂ ਨੂੰ, ਕਹਿੰਦੇ ਸਾਡੇ ਕੋਲ ਆ ਜਿਹੜੀ ਲਾਸਟ ਝੋਟੀ ਹੈ, ਇਹ ਇੱਕੋ ਝੋਟੀ ਹੈ ਕਹਿੰਦੇ ਸਾਡੇ ਕੋਲ, ਸਾਡੇ ਇਹ ਦਾਦਿਆਂ ਤੋਂ ਮਤਲਬ ਜਿਹੜੀ ਨਸਲ ਹੈ ਇਹ ਸਾਂਭਦੀ ਤੁਰੀ ਆ ਰਹੀ ਹੈ,
ਕਈ ਵਾਰ ਰੇਂਜ ਥੋੜ੍ਹੀ ਜਿਹੀ ਹਾਂ, ਕਈ ਵਾਰੀ ਨਾ ਰੇਂਜ ਦੀ ਸਮੱਸਿਆ ਫਿਰ ਵੀ ਥੋੜ੍ਹਾ ਜਿਹਾ ਇੱਧਰ ਹੈ ਨਾ, ਕਈ ਵਾਰੀ ਨੈਟਵਰਕ ਹੁੰਦਾ ਨਹੀਂ ਗਾ।
ਪੜਦਾਦੀ ਦੇ ਪੇਕਿਆਂ ਤੋਂ ਆਈ ਹੋਈ ਮੱਝ
ਉਹਦੇ
ਪੜਦਾਦੀ ਦੇ ਪੇਕਿਆਂ ਤੋਂ ਆਈ ਹੋਈ ਮੱਝ ਹੈ ਤੇ ਉਹਦੀ ਵੰਸ਼ ਦੇ ਵਿੱਚੋਂ ਇਹ ਹੈ।
ਹਾਂ, ਮੱਝ ਹੈ ਉਹਦੀ ਵੰਸ਼ ਦਾ ਸੱਤਵੀਂ ਅੱਠਵੀਂ ਪੀੜ੍ਹੀ ਹੋ ਗਈ ਇਹਨਾਂ ਦੇ ਘਰ।
ਤੇ ਸੱਤਵੀਂ ਅੱਠਵੀਂ ਕਿਹੜਾ ਮੈਨੂੰ ਤਾਂ ਲੱਗਦਾ ਬੜਾ ਕੁਛ ਹੋਊ ਹਨਾ, ਵੀ ਉਹਦੇ ਚੋਂ ਫਿਰ ਕੋਹੀਨੂਰ ਦੀ ਇਹ ਆਈ ਤੇ ਕੋਹੀਨੂਰ ਦੀ ਨੇ ਫਿਰ ਦੇਖ ਲਓ ਕਿ ਕੋਹੀਨੂਰ ਝੋਟੇ ਨੇ ਫਿਰ ਕਿੱਡਾ ਵੱਡਾ ਜੰਪ ਮਾਰਿਆ। ਜੰਪ ਕੀ ਮਾਰਿਆ, ਮੈਨੂੰ ਤਾਂ ਐਂ ਲੱਗਦਾ ਇੱਕ ਬਾਲਟੀ ਦੁੱਧ ਦੀ ਕਹਿੰਦੇ ਮਤਲਬ ਨਾਲ ਹੋਰ ਫੜਾ।
ਆਪਦੇ ਆਪ 'ਚ ਹੀ ਇੱਕ ਪੀਟੀ ਬੁੱਲ ਸ਼ੋਅ ਹੋ ਗਿਆ ਬਾਈ ਅੱਜ ਲਾਇਆ।
ਹੂੰ ਹਾਂ, ਇੱਥੇ ਗੱਲ ਨਿਬੜਦੀ ਹਨਾ ਵੀ ਇਹ ਯਾਰ ਕਹਿ ਦਈਏ
ਪਿੱਛੇ
ਹਰਪ੍ਰੀਤ ਸਿੰਘ ਧੰਨਵਾਦ
ਵੀ
ਸਹੀ ਚੱਲੂਗਾ,
ਬਾਈ।
ਇੰਨਾ ਵੱਡਾ ਜੰਪ ਮਾਰਨਾ ਬਹੁਤ ਵੱਡੀ ਗੱਲ
ਪਿੱਛੇ ਪਿੱਛੇ ਸਹੀ ਚੱਲਦਾ, ਉੱਥੇ ਜਾ ਕੇ ਸਲੋ ਹੈ।
ਰਾਜਵਿੰਦਰ ਸਿੰਘ
ਜ਼ੂਮ ਕਰ ਲਊਂਗਾ।
ਹੁੰਦੀ ਹੈ।
ਲੰਗੂਆਣਾ ਬਾਈ, ਧੰਨਵਾਦ ਜੀ ਜੁੜਨ ਦੇ ਲਈ।
ਬਾਕੀ ਭਾਈ ਜਿਹੜੇ ਬੰਦੇ ਨੇ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਦੋ ਹਜ਼ਾਰ ਸੱਤ ਅੱਠ ਦੇ ਮੇਲੇ ਮੇਰੇ ਮੁਕਤਸਰ ਦੇ, ਉਦੋਂ ਛੋਟਾ ਜਿਹਾ ਹੁੰਦਾ ਸੀ ਮੈਂ।
ਸ਼ੇਅਰ ਕਰੋ ਜੀ ਲਾਈਵ ਚੱਲਦੇ ਨੂੰ। ਤੁਸੀਂ ਕਮੈਂਟ ਬੰਦ ਤਾਂ ਨਹੀਂ ਕਰਦੇ ਕਿਤੇ?
ਨਾ ਨਾ ਕਮੈਂਟ ਬੰਦ ਕਰਤੇ ਤਾਂ ਫਿਰ ਤਾਂ ਕੰਮ
ਨਹੀਂ, ਸ਼ੋਅ ਕਿਉਂ ਨਹੀਂ ਹੋ ਰਿਹਾ?
ਪਤਾ ਨਹੀਂ ਯਾਰ ਕਿਉਂ ਨਹੀਂ, ਇਹ ਹੁੰਦਾ ਕਦੇ ਕਦੇ ਹਾਂ ਹੀ ਅੜ ਜਾਂਦਾ।
ਥੋੜ੍ਹੀ ਨੈਟਵਰਕ ਦੀ ਸਮੱਸਿਆ ਵੀ ਹੈ ਭਰਾ ਉਰੇ।
ਹਾਂ, ਬਾਹਲੀ ਇੱਥੇ ਬਾਈ
ਹਾਂ,
ਹਾਂ,
ਨੈਟਵਰਕ ਬਾਹਲਾ
ਨੈਟਵਰਕ
ਉਹਦੇ ਹੁਣ ਚੱਲ ਹੀ
ਸਲੋ।
ਦੀ ਸਮੱਸਿਆ ਤਾਂ
ਨਹੀਂ ਰਿਹਾ।
ਤੜਕੇ ਦੋ ਹੋਣ ਕਰਕੇ ਫਾਇਦਾ ਹੋ ਗਿਆ ਬਾਈ, ਸਵੇਰੇ ਬਾਹਲੀ ਵਾਰੀ ਬੰਦ ਹੋਇਆ ਨੈਟ।
ਬਾਹਲੀ ਹੈ। ਹੈਂ ਇਹ ਮੈਂ ਤੁਹਾਨੂੰ ਇੱਕ ਗੱਲ ਵਿੱਚ ਰਹਿ ਗਈ ਸੱਚ, ਇੱਧਰ ਚੱਲ ਪੈਂਦੀ ਹੈ ਗੱਲਬਾਤ।
ਆਹ ਤਾਂ ਮੇਰਾ ਵੀ ਹੁਣ ਵਿੱਚ ਚੱਲ ਪੈਂਦਾ ਹੈਗਾ ਸਲੋ ਜਿਹਾ।
ਹਾਂਜੀ ਠਾਕੁਰ ਬਾਈ, ਧੰਨਵਾਦ ਜੀ, ਬਿਲਕੁਲ ਬਹੁਤ ਚੰਗੀ ਹੈ।
ਕਹਿੰਦੇ ਨਾ ਮੈਂ ਦੋ ਹਜ਼ਾਰ ਅੱਠ 'ਚ ਮੁਕਤਸਰ ਦਾ ਜਦੋਂ ਮੇਲੇ ਸੀਗੇ ਵੀ ਉਹਨਾਂ ਜਿਹੜੇ ਅੱਜ ਆਪਾਂ ਸ਼ੇਰਬਾਜ਼ ਅੰਕਲਾਂ ਦੀ ਲਾ ਲਈ ਗੱਲ, ਉਦੋਂ ਅਸੀਂ ਦੇਖਦੇ ਹੁੰਦੇ ਰਿੰਗਾਂ ਦੇ ਵਿੱਚ ਖੜ੍ਹਿਆਂ ਨੂੰ ਹੈਂ ਵੀ ਉਹਨਾਂ
ਮਨਦੀਪ ਸੇਖੋਂ, ਕੀ ਹਾਲ ਆ ਜੋਧੇ ਬਾਈ?
ਇਹ ਜਿਹੜੀਆਂ ਚੁਆਈਆਂ ਹੁੰਦੀਆਂ ਨੇ ਬਿਲਕੁਲ ਵੀਰ ਜੀ, ਇਹ
ਦੀ ਮਿਹਨਤ ਉਦੋਂ ਦੇ ਲੱਗੇ ਹੋਏ ਆ।
ਰਮਨ ਤੇਰੇ ਲਈ ਕਮੈਂਟ ਆਇਆ ਵੀ ਰਮਨ ਟਾਟਾ ਬਾਟਾ ਕਿਵੇਂ ਆ?
ਪਾਰਦਰਸ਼ੀ ਹੁੰਦੀਆਂ ਨੇ, ਕੋਈ ਇਹਦੇ ਵਿੱਚ ਕੋਈ ਕੋਈ ਨਹੀਂ ਹੁੰਦਾ ਹੈ ਨਾ, ਤਾਂ ਸਭ ਦਾ ਜਮਾਂ ਐਨ ਸਾਹਮਣੇ ਤੁਹਾਡੇ ਕੋਲ ਬਿਲਕੁਲ।
ਟਾਟਾ ਬਾਟਾ ਜਮਾ ਆਹ ਟਾਟਾ ਬਾਟਾ ਵਾਲਾ ਕੰਮ ਹੈਂ, ਇਹਨੇ ਅੱਜ ਟਾਟਾ ਬਾਟਾ ਕਰ ਦੇਣਾ ਕੰਮ।
ਹਾਂਜੀ ਠਾਕੁਰ ਬਾਈ, ਬਾਈ ਦੀ ਜੀ ਭਰਾ ਬਹੁਤ ਮਿਹਨਤੀ ਨੇ।
ਠਾਕਰ ਢਿੱਲੋਂ ਆ ਗਿਆ ਇਹ, ਇਹ ਫੱਤੇ ਤੋਂ ਸਾਡੇ ਪਿੰਡ ਦੀ ਰਿਸ਼ਤੇਦਾਰੀ ਹੈ, ਮੈਨੂੰ ਪਤਾ ਲੱਗਿਆ।
ਠਾਕਰ ਢਿੱਲੋਂ ਫੱਤੇ ਤੋਂ ਆਪਣਾ ਭਰਾ।
ਪੁੱਛ ਲਾ ਭਲਾ ਇਹਨੂੰ ਕਿ ਤੇਰੇ ਭਈ ਰਿਸ਼ਤੇਦਾਰੀ ਹੈ।
ਠਾਕਰ ਬਾਈ, ਤੇਰੀ ਕੋਈ ਬਹਿਣੀ ਆ ਰਿਸ਼ਤੇਦਾਰੀ ਹੈ ਬਾਈ ਰਮਨ ਦਾ?
ਹੈਗੀ ਹੈ, ਹੈਗੀ ਹੈਗੀ ਇਹਦੀ ਢਿੱਲੋਂ ਹੀ ਆ ਤੇ ਢਿੱਲੋਂ ਹੀ ਅਸੀਂ ਆ, ਕੋਈ ਗੱਲ ਨਹੀਂ, ਮਿਲਾਂਗੇ ਕਿਤੇ।
ਮੇਰੀ ਵੀ ਠਾਕਰ ਨਾਲ ਦੂਰੀ ਤੀਰੀ ਰਿਸ਼ਤੇਦਾਰੀ ਹੈ।
ਤੇ ਜੇ ਆਪਾਂ ਉਦੋਂ ਮੈਂ ਸ਼ੇਰਬਾਜ਼ ਅੰਕਲ ਦੀ ਗੱਲ ਕਰੀ ਜਾਂਦਾ ਸੀਗਾ, ਉਦੋਂ ਰਿੰਗਾਂ ਦੇ ਵਿੱਚ ਖੜਦਿਆਂ ਨੂੰ ਦੇਖਦੇ ਹੁੰਦੇ ਵੀ ਯਾਰ ਆਹ ਕਿੱਡੇ ਕਿੱਡੇ ਝੋਟੇ ਤੁਰੇ ਫਿਰਦੇ ਯਾਰ, ਐਂ ਹਨਾ, ਮੱਝਾਂ ਵਾਂਗੂ ਤੁਰਿਆ, ਠੀਕ
ਹਾਂਜੀ ਦਵਿੰਦਰ ਧਾਲੀਵਾਲ ਬਾਈ, ਧੰਨਵਾਦ ਬਾਈ। ਲਾਈਕ ਜੀ ਫੇਸਬੁੱਕ
ਸੋ ਆਦਾ ਨਹੀਂ
ਹੈ।
ਤੇ, ਤਾਂ ਕਿ
ਹੁੰਦਾ
ਤੇ ਉਦੋਂ ਬੜਾ ਯਾਰ
ਬਾਹਲਾ ਸਲੋ
ਪਸ਼ੂ ਪਾਲਕ ਨੂੰ
ਆਪ ਨੂੰ
ਨੈਟਵਰਕ।
ਨੈਟਵਰਕ ਇੱਧਰ
ਜਾ ਸਕੇ,
ਵੀ ਯਾਰ ਮੇਲਿਆਂ
ਹੈ ਨਹੀਂ ਜੀ।
ਨੌਜਵਾਨ ਪੀੜ੍ਹੀ ਨੂੰ ਨਵੀਂ ਚੇਟਕ ਲੱਗ ਸਕੇ।
ਵਿੱਚ ਮੁਕਤਸਰ ਜ਼ਿਲ੍ਹੇ ਦੇ ਵਿੱਚ ਤਾਂ ਮੁਕਤਸਰ ਵਾਲੇ ਹਜੇ ਵੀ ਬਰੀਡ ਦੇ ਉੱਤੇ ਜਦੋਂ
ਲੱਗ ਗਿਆ।
ਬਾਕੀ ਬਾਈ ਉਰੇ ਨੈਟਵਰਕ ਦੀ ਸਮੱਸਿਆ ਪਤਾ ਨਹੀਂ ਸੀ,
ਸ਼ੌਂਕ ਪੈਦਾ ਹੁੰਦਾ ਸੀ, ਹਜੇ ਵੀ ਚੰਗੀਆਂ ਮੱਝਾਂ ਖੜੀਆਂ ਨੇ, ਬਹੁਤ ਬਰੀਡ ਦੀ ਗੱਲ
ਵਧਾਈਆਂ ਆ ਗਈਆਂ ਤੇ ਤੇਰੇ
ਛੱਡ ਦਿੰਦਾ ਵਿੱਚ ਇਹ ਨੈਟਵਰਕ।
ਗੱਲ ਕਰੀਏ ਹੂੰ
ਪੂਰੇ ਪਿੰਡ ਨੂੰ ਵੱਲੋਂ ਧੰਨਵਾਦ ਆ ਬਾਈ ਸਾਰਿਆਂ ਦਾ।
ਜਿਵੇਂ ਹੁਣ ਨਾ ਇੱਕ ਨੂੰ ਬੋਲਦਾ ਸਾਡੇ ਮਾਂ ਨੇ, ਹੁਣ ਫਿਰ ਅਸੀਂ।
ਬਾਕੀ ਭਰਾਵਾਂ ਦੀ ਬਹੁਤ ਬਹੁਤ ਸ਼ੇਅਰ ਕਰਿਆ ਕਰੋ ਭਰਾ, ਗਰੁੱਪਾਂ 'ਚ ਵੀ ਕਰਿਆ ਕਰੋ, ਤਾਂ ਕਿ ਤੁਹਾਡੇ ਭਾਈ ਦਾ ਹੌਸਲਾ ਅਫਜ਼ਾਈ ਵੀ ਹੋ ਸਕੇ, ਤਾਂ ਆਪਾਂ ਜਾ ਕੇ ਅੱਡੋ ਅੱਡੀ ਭਰਾਵਾਂ ਦੇ ਤੇ ਆਪਾਂ ਵੀਡੀਓ ਵੀ ਬਣਾਉਣੇ ਹੁੰਦੇ ਆ ਵੀਰੇ, ਆਪਣਾ ਫ੍ਰੀ ਆ, ਕੋਈ ਪੈਸਾ ਟਕਾ ਨਹੀਂ ਹੈਗਾ, ਹਨਾ।
ਮਾਨਸਾ 'ਚ ਮੰਨੀਆਂ। ਸਾਡੇ ਮਾਨਸਾ ਯਾਰ ਫਿਰ ਬਹੁਤ ਚੰਗੀਆਂ ਮੱਝਾਂ ਸਾਡੇ ਮਾਨਸਾ ਦੇ ਵਿੱਚ ਵੀਹ ਬਾਈ ਕਿਲੋ ਵਾਲੀਆਂ ਮੱਝਾਂ ਹੈਗੀਆਂ ਨੇ, ਠੀਕ ਹੈ। ਇਹ ਫਿਰ ਉਹ ਕਹਿੰਦੇ ਹੁੰਦੇ ਵੀ ਇੱਕ ਸੋਚ
ਮਾਨਸਾ ਦੇ
ਤੁਸੀਂ
ਕੇ ਆਪਾਂ ਕਹਿ
ਨਗੀਨੇ ਚੋਂ ਇੱਕ
ਜਾਣਦੇ ਹੋ ਬਾਕੀ
ਦਈਏ,
ਨਗੀਨਾ ਇਹ
ਪ੍ਰੇਮ ਚੀਮੇ ਨੂੰ ਸਾਰੇ, ਜਿੰਨੇ ਭਰਾ ਆਪਣੇ ਨਾਲ ਜੁੜੇ
ਅੱਜ ਕਹਿ ਸਕਦੇ ਹਾਂ।
ਮਨਪ੍ਰੀਤ ਦੀ ਝੋਟੀ।
ਸਾਰੇ ਜਾਣਦੇ ਨੇ ਆਪਣੇ ਨੂੰ।
ਬਾਕੀ ਆ ਸਾਡੇ ਏਰੀਏ ਦੀ ਗੱਲ ਕਰ ਲਈਏ ਹੁਣ, ਪਹਿਲਾਂ ਤਾਂ ਸਾਡਾ
ਅੱਜ ਗਰਮੀ ਦੇਖੀ ਕਿੰਨੀ ਮੰਨੀ ਜਾਂਦੀ ਮੱਝ।
ਬਹੁਤ ਧੰਨਵਾਦ ਹਰਪ੍ਰੀਤ ਬਾਈ।
ਮਾਨਸਾ ਬਠਿੰਡਾ ਇੱਕ ਹੀ ਆ ਕੰਮ, ਬਠਿੰਡੇ ਦੇ ਵਿੱਚ ਵੀ ਚੰਗੀਆਂ ਮੱਝਾਂ ਆ ਗਈਆਂ, ਮਾਨਸਾ 'ਚ ਵੀ ਹੋ ਗਈਆਂ। ਮਾਨਸਾ ਤੁਸੀਂ ਨਾ ਇੱਕ ਮੱਝ ਲੈਣੀ ਹੁੰਦੀ ਹੈ ਕਦੇ ਵੀ, ਜੇ ਕੋਈ ਭਰਾ ਇੱਧਰੋਂ ਅੰਮ੍ਰਿਤਸਰ ਏਰੀਏ ਦਾ, ਹੁਸ਼ਿਆਰਪੁਰ ਏਰੀਏ ਦੇ, ਤੁਸੀਂ ਮੌੜਾਂ ਦੀ ਮੰਡੀ 'ਤੇ ਆ ਕੇ ਦੇਖ ਲਓ ਨਾ, ਤੁਹਾਡੀਆਂ ਅੱਖਾਂ ਫੇਰ ਵੀ ਟੱਡੀਆਂ ਜਾਣਗੀਆਂ ਮੌੜ ਰਾਮਪੁਰਾ,
ਹਾਂਜੀ ਦਵਿੰਦਰ ਬਾਈ, ਮੱਝ ਨੇ ਨਾਮ ਬਣਾ ਦੇਣਾ ਦਵਿੰਦਰ ਬਾਈ ਕਹਿੰਦਾ। ਬਿਲਕੁਲ ਬਾਈ, ਬਾਰਾਂ ਪੰਦਰਾਂ ਸਾਲ ਦੀ ਮਿਹਨਤ ਆ ਮਨਪ੍ਰੀਤ ਦੀ।
ਨੈਟਵਰਕ ਬੜਾ ਸਲੋ ਆ,
ਕਿਉਂਕਿ ਉੱਥੇ ਯਾਰ ਸਾਡੇ ਏਰੀਏ ਦੇ ਵਿੱਚੋਂ ਨਿਕਲ ਕੇ ਮੱਝਾਂ ਮੰਨੀਆਂ ਜਾਂਦੀਆਂ,
ਜਦੋਂ ਬੰਦਾ ਇੱਕ ਟਰੈਕ
ਕੱਟ ਜਾਂਦਾ
ਉੱਥੇ
ਤੇ ਖੜ ਕੇ ਮਿਹਨਤ
ਯਾਰ।
ਬਹੁਤ ਚੰਗੀਆਂ ਚੰਗੀਆਂ ਮੱਝਾਂ ਆਉਂਦੀਆਂ।
ਕਰਦਾ, ਲਗਾਤਾਰ
ਬਿਜਲੀ ਤਾਂ ਜਮੇ ਬੰਦ ਹੋ ਜਾਂਦੀ ਆ।
ਯਾਰ ਯਕੀਨ ਤੁਸੀਂ ਕਰਨਾ ਨਹੀਂ,
ਸਹੀ ਦਿਸ਼ਾ 'ਚ ਮਿਹਨਤ ਕਰਦਾ, ਤਾਂ ਰਿਜ਼ਲਟ ਆਉਣੇ
ਹਾਂ ਵੀਰ ਜੀ, ਜਲਦੀ ਜਲਦੀ ਵੀਡੀਓ ਜ਼ਰੂਰ
ਪੰਦਰਾਂ ਅਠਾਰਾਂ ਕਿਲੋ ਵਾਲੀਆਂ ਨਾ
ਲਾਜ਼ਮੀ ਹੋ ਜਾਂਦੇ ਨੇ।
ਸ਼ੇਅਰ ਕਰ ਦਿਆ ਕਰੋ ਭਰਾ, ਹਨਾ।
ਮੱਝਾਂ ਉੱਥੇ ਆਮ ਵਿਕਦੀਆਂ ਆਮ, ਠੀਕ ਹੈ।
ਤੁਹਾਡੇ ਤੁਹਾਡੇ ਗਰੁੱਪਾਂ ਦੇ ਵਿੱਚ ਸਾਰੇ ਭਰਾਵਾਂ ਨੂੰ ਬੇਨਤੀ ਹੈ ਨਾ।
ਪਰ ਭਾਈ ਚੰਗਾ
ਧੰਨਵਾਦ ਬਾਈ ਜੁੜਿਆ ਡਾਕਟਰ
ਨੈਟਵਰਕ ਥੋੜ੍ਹੀ ਜਿਹੀ ਸਮੱਸਿਆ
ਅੱਜ ਨਾ
ਚਰਨ ਸਿੰਘ ਜੀ ਦੇ ਵੱਲੋਂ
ਬਹੁਤ ਹੈ
ਮੈਂ ਨੰਬਰ ਦੇਤਾ,
ਜੀ।
ਵੀਰ ਜੀ ਉਰੇ।
ਅੱਜ ਵੀ ਦੇਤਾ ਨੰਬਰ ਲਾਈਵ ਦੇ ਵਿੱਚ ਮਨਪ੍ਰੀਤ ਦਾ। ਮਨਪ੍ਰੀਤ ਕਹਿੰਦਾ ਭਾਈ ਮੈਨੂੰ ਤਾਂ ਜਹਾਜ਼ ਲਾ ਕੇ ਤੇ ਸੌਣਾ ਪੈ ਗਿਆ।
ਮਨਪ੍ਰੀਤ ਲਈ ਤਾਂ ਆਨਲਾਈਨ ਸਨਮਾਨ ਆਈ ਜਾਂਦੇ ਆ ਬਾਈ
ਤੇ ਇੱਕ ਤੁਹਾਨੂੰ ਹੋਰ ਦੱਸਾਂ ਸੱਚ ਭਾਈ ਓਏ, ਸਨਮਾਨ ਤੋਂ ਗੱਲ ਯਾਦ ਆ ਗਈ ਮੇਰੇ। ਲੈ ਇੱਕ ਤਾਂ ਭਾਈ ਬਰਿੰਦਰ ਤੋਂ ਹਨਾ, ਬਰਿੰਦਰ ਵੱਲੋਂ ਆਇਆ ਲక్ష్ਮੀ ਡੇਅਰੀ ਫਾਰਮ ਵਾਲੇ ਗਿਆਰਾਂ ਹਜ਼ਾਰ ਰੁਪਈਏ ਦਾ ਕਹਿੰਦੇ ਸਨਮਾਨ ਕਰਦੀ ਕਹਿੰਦਾ।
ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਮਨਪ੍ਰੀਤ ਨੂੰ, ਗਿਆਰਾਂ ਹਜ਼ਾਰ ਰੁਪਏ ਦਾ ਸਨਮਾਨ ਲక్ష్ਮੀ ਡੇਅਰੀ ਫਾਰਮ ਵੱਲੋਂ।
ਹੈਂ, ਮੈਨੂੰ ਅੱਜ ਫੋਨ ਆ ਕੇ ਕਹਿੰਦਾ ਗਿਆਰਾਂ ਹਜ਼ਾਰ ਰੁਪਈਏ ਵੱਲੋਂ ਸਨਮਾਨ ਕਰਦੀ ਮੇਰੇ ਵੱਲੋਂ ਇਸ ਝੋਟੀ ਨੂੰ। ਲੈ ਵੀ ਕਬੱਡੀ
ਦਵਿੰਦਰ ਬਾਈ ਕਹਿੰਦਾ ਵੀ ਚੋਣ ਵਾਲੇ ਬਾਈ ਦਾ ਬੜਾ ਜ਼ੋਰ ਲੱਗਿਆ ਹੋਇਆ। ਹਾਂ ਬਾਈ ਬਿਲਕੁਲ, ਤੁਸੀਂ ਲਾ ਲਿਆ ਹੁਣ ਫਾਈਨਲ ਮੈਚ ਜ਼ੋਰ ਲੱਗਦਾ ਹੀ ਆ।
ਕਬੱਡੀ ਵਾਲੇ ਆਪਾਂ ਜੇ ਗੱਲ ਕਰੀਏ, ਕਬੱਡੀ ਦੇ ਮੈਚਾਂ ਦੇ ਵਿੱਚ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਉਹ ਚੱਲਿਆ ਸੀ ਕੰਮ। ਤੇ ਇੱਕ ਭਾਈ ਕੈਨੇਡਾ ਤੋਂ ਮੁੰਡੇ ਆ, ਕੈਨੇਡਾ ਤੋਂ ਮੁੰਡੇ ਜੱਸੀ ਵਰਗੇ ਹੈਗੇ ਨੇ ਮਨਪ੍ਰੀਤ ਤੇ ਨਿੰਮਾ ਹੈ ਤੇ ਹੋਰ ਦੋਸਤ ਮਿੱਤਰ ਹੈ, ਉਹਨਾਂ ਨੇ ਵੀ ਭਾਈ ਕਹਿੰਦੇ ਗਿਆਰਾਂ ਹਜ਼ਾਰ ਰੁਪਈਆ ਮਤਲਬ ਭੇਜਿਆ ਮਨਪ੍ਰੀਤ ਨੂੰ।
ਹਾਂ, ਜੱਸੀ ਤੇ ਨਿੰਮਾ ਤੇ ਦੋ ਹੋਰ ਦੋਸਤ ਨੇ।
ਲੈ ਵੀ ਲਾਈਵ ਦੇ ਵਿੱਚ ਆਪਾਂ ਤੁਹਾਨੂੰ ਤਾਂ ਦੱਸਿਆ ਜੇ ਭਰਾਵੋ ਕੰਮ ਜੇ ਕੋਈ ਮਿਹਨਤ ਕਰੂਗਾ, ਆ ਫੀਡਾਂ ਫੂਡਾਂ ਦੇ ਖਰਚੇ ਪੱਲੇ ਦਾ ਕਹਿੰਦੇ ਜਿਹੜੇ ਭਰਾ ਬੈਠੇ ਆ ਨਾ ਬਾਹਰ, ਉਹੀ ਨਹੀਂ ਦਬਾਲ।
ਇਹ ਮਨਪ੍ਰੀਤ ਦੀ ਝੋਟੀ ਜਿੱਥੇ ਦੁੱਧ ਕੱਢਦੀ ਆ, ਨਾਲ ਨਾਲ ਹਰਮੀਤ ਦਾ ਮੁੜਕਾ ਵੀ ਕਢਾਉਂਦੀ ਆ।
ਲੈ ਵੀ ਛਿੱਟੇ ਛੁੱਟੇ ਜੇ ਨਾ ਬਾਹਰ ਸਿੱਟ ਕਰੇ ਤੇ ਮੈਂ ਤੈਨੂੰ ਦੱਸਾਂ ਗੱਲ ਤੇਰੀ ਅਸੀਂ ਖਿੱਦੋ ਬਣਾ ਦਾਂਗੇ ਜੇ ਕੋਈ ਕਰਤਾ ਤਾਂ।
ਐਂਡ ਦਾ ਐਂਡ ਦੀ ਰੇਡ ਐਂਡ ਦੀ ਰੇਡ ਦਾ ਮੈਚ ਖੜਦੀ ਹੈ।
ਹਾਂ, ਮੈਂ ਤੈਨੂੰ ਦੱਸਾਂ ਗੱਲ, ਭਿੱਖੀ ਤੱਕ ਤੇਰੀ ਅਸੀਂ ਲੱਤ ਨਹੀਂ ਲੱਗਣ ਦੇਣੀ।
ਤਾਂ ਭਰਾ ਦਾ ਵੀ ਪੂਰਾ ਵੱਧੋ ਵੱਧ ਜ਼ੋਰ ਲੱਗ ਰਿਹਾ। ਦੇਖ ਬਾਈ, ਅਸਲ ਦੋ ਜਣਾਂ ਦੀ ਚਵਾਈ ਬੈਸਟ ਰਹਿੰਦੀ, ਇੱਧਰ ਉੱਧਰ ਹੀ ਬੈਠੇ।
ਦੋ ਜਣਿਆਂ ਦੀ ਚਵਾਈ ਤਾਂ ਫਿਰ ਤੈਨੂੰ ਪਤਾ ਹੀ ਹੈ।
ਹਾਂ, ਇਕੱਲੇ ਬੰਦੇ ਨੂੰ ਵੀਰ ਜੀ ਬਹੁਤ
ਅੱਜ
ਕੁਛ ਨਾ ਬਾਈ,
ਔਖਾ ਹੁੰਦਾ।
ਚੋਬਰ ਦਾ ਜ਼ੋਰ ਲੱਗੀ ਜਾਂਦਾ ਓਏ,
ਦਸ ਪੰਦਰਾਂ ਦਿਨਾਂ ਤੱਕ ਆਪਾਂ ਲਾਈਵ ਦੁਬਾਰਾ ਤੋਂ ਚਲਾਵਾਂਗੇ।
ਹਾਂ,
ਆਏ ਹਾਏ ਹਾਏ। ਠੀਕ ਹੈ ਜੱਸਾ,
ਇਹ ਝੋਟੀ ਦਾ ਦੁਬਾਰੇ ਲਾਈਵ
ਅਸਲ ਨਾ ਤੁਸੀਂ ਹਜੇ
ਮੁੰਡਾ
ਆਉਣਾ ਜੀ।
ਇੱਕ ਅਗਲੇ ਮਹੀਨੇ ਆ ਮਹੀਨਾ ਰੁੱਕ ਕੇ ਨਾ
ਬੜਾ ਨਰਮ ਹੈ, ਬੜਾ ਮਿਹਨਤੀ ਹੈ।
ਹਾਂ
ਹੂੰ ਦੋਨੇ ਭਰਾ ਬੜੇ ਮਿਹਨਤੀ ਹੈ ਯਾਰ।
ਥੋੜ੍ਹੀ ਠੰਡ ਹੋ ਜਾਂਦੇ ਹਨਾ, ਥੋੜ੍ਹਾ ਜਿਹਾ ਵਧੀਆ ਉਦੋਂ ਹੋ ਜੂ। ਥੋੜ੍ਹੀ ਜਿਹੀ ਹੁਣ ਗਰਮੀ ਵੀ ਹੈਗੀ ਹੈ ਨਾ।
ਗਰਮੀ ਗਰਮੀ ਆਖਿਆ ਬੜੀ ਆਖਿਆ ਇੱਥੇ।
ਸੂਈ ਬਾਲੇ ਗਰਮੀ ਚ ਆ ਬਾਈ, ਅੱਜ ਤੋਂ ਪੱਚੀ ਦਿਨ ਪਹਿਲਾਂ ਦੇਖੋ
ਨਹੀਂ, ਉਹ ਵੀ ਗਰਮੀ ਹੈ
ਰਾਤ ਨਹੀਂ
ਕਿੰਨੀ ਗਰਮੀ।
ਵੀਰੇ।
ਲਾਈਟ ਆਈ ਇੱਥੇ, ਅੱਜ ਬਾਰਾਂ ਵਜੇ ਤੱਕ ਨਹੀਂ ਆਈ ਕਹਿੰਦੇ, ਉਸ ਤੋਂ ਬਾਅਦ ਲਾਈਟ ਆਈ ਹੈਗੀ।
ਡਾਕਟਰ ਜਗਜੀਤ ਦੀ ਅਠਾਰਾਂ ਦਿਹਾੜੀ ਖੜੀ ਉਹ ਤੋਂ ਲਾ ਕੇ ਵੀਹ ਤੱਕ ਲੈ ਗਿਆ ਉਹਨੂੰ, ਹਜੇ ਵੀ ਸੌ ਦੋ ਸੌ ਗ੍ਰਾਮ ਘਟਾ ਜਾਂਦੀ ਆ ਉਹ। ਜਿਵੇਂ ਸਵੇਰੇ ਵੱਧ ਜਾਂਦੀ ਆ, ਸ਼ਾਮ ਨੂੰ ਘਟ ਜਾਂਦੀ ਆ।
ਹਾਂ ਹਾਂ ਬਾਈ, ਦਵਿੰਦਰ ਬਾਈ ਕਹਿੰਦਾ ਵੀ ਜਿੰਮ ਲੱਗੀ ਜਾਂਦਾ ਹਰਮੀਤ ਦਾ,
ਹਾਂ ਬਾਈ।
ਹਾਂ, ਜਿੰਮ ਵਾਲਾ ਕੰਮ ਹੀ ਹੋਇਆ ਖੜਾ ਗਾ।
ਕੱਲ ਦਾ ਕੱਲਾ ਹੀ ਰੇਡਾਂ ਪਾਈ ਜਾਂਦਾ।
ਤੇ ਮੈਂ ਲਾਸਟ ਤੇ ਫਿਰ ਮੈਂ ਤੁਹਾਨੂੰ ਦੱਸਾਂ ਗੱਲ, ਤੁਸੀਂ ਮੇਰੇ ਕੋਲ ਬੰਦੇ ਦਾ ਸ਼ੋਅ ਹੋਈ ਜਾਂਦੇ ਵੀ ਦੋ ਸੌ ਬੰਦਾ ਜੁੜਿਆ ਹੋਇਆ। ਅੱਜ ਨਾ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣੀ ਹੈ ਦੁੱਧ ਤੋਲ ਕੇ, ਤੇ ਉਹ ਬਣੇ ਰਹੋ ਤੁਸੀਂ, ਠੀਕ ਹੈ। ਉਹ ਕੀ ਜਾਣਕਾਰੀ ਹੈ ਉਹ ਵੀ ਤੁਸੀਂ ਸੁਣ ਲਿਓ, ਡਾਕਟਰ ਦੇ ਮੂੰਹੋਂ ਸੁਣਾਉਂਗਾ।
ਬੰਟੀ ਬਹਿਣੀ ਵਾਲਾ ਸਾਡੂ ਆ ਭਾਈ ਠਾਕਰ ਦਾ।
ਪਤਾ ਮੈਨੂੰ ਠਾਕਰ ਦਾ ਸਾਧੂ ਆ। ਹੂੰ ਇਹ ਝੋਟੀ ਨਾ ਜਦੋਂ ਆਪਾਂ ਤਿੰਨ ਦਿਨ ਚਾਰ ਦਿਨ ਹੋ ਗਏ, ਚੌਥਾ ਦਿਨ ਹੋ ਗਿਆ
ਬਾਈ ਦੀਆਂ ਬਾਹਾਂ ਦੁਖਣ ਲੱਗ ਗਈਆਂ।
ਬਾਹਾਂ ਫਿਰ
ਹਾਂ,
ਸਾਨੂੰ ਲਾਈਵ ਨੂੰ, ਇਹ
ਦੁਖਣ ਲੱਗਦੀਆਂ ਨੇ, ਜ਼ੋਰ ਪੂਰਾ ਲੱਗ ਗਿਆ ਵਿਚਾਰੇ ਦਾ,
ਤੁਸੀਂ ਦੇਖ ਸਕਦੇ ਹੋ
ਮਾੜੀ ਮੋਟੀ ਵੀ ਇੱਧਰ
ਅੱਡੀਆਂ ਤੇ ਹੋ ਗਿਆ।
ਵੀਰ ਜੀ।
ਦੇਖਦਾ, ਕਿਉਂ ਇੱਧਰ ਪਿੱਛੇ ਮਤਲਬ ਇਕੱਠ ਨੂੰ ਦੇਖ ਕੇ ਕਹਿੰਦੀ ਹੈ ਵੀ ਯਾਰ ਹਾਂ ਵੀ ਇੱਧਰ
ਮੈਂ ਟੋਕ ਕੇ ਕੱਢ ਦਿੰਦਾ ਸਵਾਦ ਹਾਂ।
ਨਹੀਂ ਬਾਈ, ਇੱਕ ਗੱਲ ਹੋਰ ਵੀ ਆ, ਝੋਟੀ ਦੀ ਪੋਜ਼ਿਟਿਵ ਗੱਲ ਆ ਇੱਕ,
ਹੀ ਸਟ੍ਰੈਸ ਤਾਂ ਮੰਨਦੀ ਹੈ ਇਹ, ਮੈਂ ਦੇਖਿਆ।
ਇਹ ਪਿੰਡ ਗੁੜੱਦੀ ਹੈ ਵੀਰ ਜੀ, ਬੁਢਲਾਡਾ ਏਰੀਆ ਪੈਂਦਾ ਇਹ।
ਇਹਨੂੰ ਫੋਟੋ ਖਿਚਾਉਣ ਦਾ ਸ਼ੌਂਕ ਹੈ ਮੈਨੂੰ ਲੱਗਦਾ, ਤਾਂਹੀਓ
ਹਾਂ,
ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਮਾਨਸਾ,
ਕੈਮਰੇ 'ਚ ਹੀ ਅੱਖ ਰੱਖਦੀ ਆ।
ਸਹੀ ਗੱਲ।
ਜ਼ਿਲ੍ਹਾ ਮਾਨਸਾ, ਮਾਨਸਾ ਦੇ ਜ਼ਿਲ੍ਹੇ ਦੇ ਵਿੱਚ ਆਉਂਦਾ।
ਬਾਕੀ ਮੈਂ ਤੁਹਾਨੂੰ ਦੱਸਦਾ ਗੱਲ ਇੱਕ ਹੋਰ, ਜੇ
ਬੀਰੋ ਕਲਾਂ ਦੇ ਕੋਲ।
ਬੀਰੋ ਕਿਆਂ ਦੇ ਕੋਲੇ ਆ ਵੀਰ ਜੀ ਇਹ।
ਝੋਟੀ ਇਸ਼ਾਰਾ ਕਰਦੀ ਹੁੰਦੀ ਐਂ ਹਿੱਲਦੀ ਦੇਖੀ ਐਂ, ਫੇਰ ਨਜ਼ਾਰਾ ਹੋਰ ਹੀ ਆਉਣਾ ਸੀ ਉਹ।
ਤਾਂ ਆਪਾਂ ਉੱਧਰੋਂ ਪ੍ਰਧਾਨ ਜੀ ਭਿੰਦੀ ਸਿੱਧੂ ਜੀ, ਉਹਨਾਂ ਨੇ ਬਾਈ ਨੇ ਭੇਜਿਆ ਸੀ ਇੱਧਰ, ਤੇ ਡਾਕਟਰ ਜਗਜੀਤ ਦੇ ਉਹਨਾਂ ਨੇ ਆਉਣਾ ਸੀ, ਪਰ ਉਹਨਾਂ ਦੀ ਆਪਦੀ ਲਾਈਵ ਚਵਾਈ ਚੱਲ ਰਹੀ, ਇਸ ਕਰਕੇ ਸਰਟੀਫਿਕੇਟ ਤੁਹਾਡੇ ਭਰਾ ਨੂੰ ਫੜਾਤਾ ਸੀਗਾ।
ਹੂੰ ਬਾਕੀ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਇੱਧਰ ਬੀ ਐਫ ਏ ਟੀਮ ਵੱਲੋਂ ਪ੍ਰਧਾਨ ਪਿੰਦੀ ਸਿੱਧੂ ਵੱਲੋਂ,
ਡੀ ਐਫ ਏ ਵੱਲੋਂ ਆਇਆ ਬਾਈ,
ਹਾਂਜੀ।
ਹਾਂਜੀ।
ਠੀਕ ਹੈ, ਡਾਕਟਰ ਜਗਜੀਤ ਸੰਨਾਲ।
ਆਪਣੇ ਨਾਲ ਭਰਾ ਜੁੜੇ ਨੇ, ਡੀ ਐਫ ਏ ਵੱਲੋਂ ਸਰਟੀਫਿਕੇਟ ਆਇਆ ਜੀ ਮਨਪ੍ਰੀਤ ਲਈ, ਐਪਰੀਸ਼ੀਏਸ਼ਨ ਸਰਟੀਫਿਕੇਟ।
ਤੇ ਜਿਵੇਂ ਤੜਕੇ ਅੱਜ ਜਿਵੇਂ ਤੜਕੇ ਅੱਜ ਨਾ ਸੀਰਾ ਆਇਆ ਸੀ ਸੰਨਾ ਵਾਲਾ, ਤੇ ਉਹਨੂੰ ਵੀ ਕੰਮ ਹੋ ਗਿਆ,
ਡੀ ਐਫ ਏ ਦੀ ਟੀਮ ਨੇ ਵੀ ਬਾਈ ਹੁਣੀ ਕਹਿੰਦੇ ਆਉਣਾ ਸੀਗਾ ਤੇ ਕਿਸੇ ਕਾਰਨ ਕਰਕੇ ਉੱਥੇ ਵੀ ਲਾਈਵ ਚਵਾਈ ਚੱਲੀ
ਨਹੀਂ, ਉੱਥੇ ਵੀ
ਸੰਸਥਾ ਵੱਲੋਂ ਨਾ
ਜਾਂਦੀ ਹੈ ਤਾਂ
ਡਾਕਟਰ ਸਾਹਿਬ ਦੀ, ਡਾਕਟਰ ਜਗਜੀਤ ਦੀ ਲਾਈਵ ਚਵਾਈ ਚੱਲ ਰਹੀ ਹੈ ਨਾ।
ਸਨਮਾਨ ਕੀਤਾ ਜਾਊ ਸਰਟੀਫਿਕੇਟ ਦੇ ਕੇ ਵੀ ਹਾਂ
ਅੱਛਾ ਜੀ,
ਹਾਂ, ਉਹਦੀਆਂ ਵੀ ਤਿੰਨ ਚਾਰ ਚਵਾਈਆਂ ਰਹਿੰਦੀਆਂ ਨੇ ਹਜੇ।
ਭਾਈ ਆਹ ਦੇਖ ਲਾਈਵ ਦੇ ਵਿੱਚ ਇੱਕ ਪੰਜਾਬ ਦੀ ਮਾਨਸਾ ਜ਼ਿਲ੍ਹੇ ਦੀ ਮੱਝ ਨੇ ਦੁੱਧ ਕੱਢਿਆ ਸੀ, ਇਹਨੂੰ ਸਰਟੀਫਿਕੇਟ ਦਿੰਦੇ ਹੈਂ।
ਡਰਦੀ ਤਾਂ ਨਹੀਂ?
ਆਹ ਟੁੱਟ ਗਿਆ
ਡਰਦੀ ਤਾਂ ਨਹੀਂ?
ਸਰਟੀਫਿਕੇਟ ਦੇ ਕੇ ਸਨਮਾਨ
ਥੋੜਾ ਜਿਹਾ ਹੈਗੀ ਆ ਬਸ।
ਮਾੜਾ ਜਿਹਾ ਕਰਾਂ
ਕਰਨਾ ਬਹੁਤ ਵੱਡੀ
ਨੈਟਵਰਕ ਦੀ ਆਹ problem.
ਲੀਟਰ do ਲੀਟਰ ਇਹ ਡਰ ਰਹੀ ਹੈ ਬਸ।
ਗੱਲ ਆ, ਸਬੂਤ ਹੋ ਜਾਂਦਾ ਹੈ, ਆ ਵੀ ਬਹੁਤ ਵੱਡਾ ਠੀਕ ਹੈ।
ਮਾੜਾ ਜਿਹਾ ਕਰਾਂ ਉਹਨਾਂ ਨੂੰ ਬਾਅਦ ਚ ਬਣਾ ਲਾਂਗੇ, ਕਈ ਵਾਰੀ ਐਵੇਂ ਡਰ ਜਾਂਦੀ ਹੈਗੀ।
ਬਾਕੀ ਜਦੋਂ
ਬਾਈ ਹੋਰੀ ਬਾਕੀ ਦੋ
ਫਾਈਨਲ ਤਾਂ ਹੈ,
ਕੋਈ ਕੋਈ ਵੀ ਬੰਦਾ ਚੰਗੇ ਕੰਮ ਕਰੂਗਾ ਤੇ ਚੰਗੇ ਕੰਮਾਂ ਦੇ ਚੰਗੇ ਨਤੀਜੇ
ਭਰਾ ਨੇ ਬਹੁਤ ਮਿਹਨਤ ਕਰਦੇ ਨੇ ਫਸਲ ਨੂੰ ਲੈ ਕੇ, ਹਨਾ। ਦੇਖੋ, ਮਿਹਨਤ ਨਾਲ ਹੀ ਸਾਰਾ ਕੁਛ ਹੁੰਦਾ,
ਰੇਂਜ ਦੀ ਪ੍ਰੋਬਲਮ ਹੈ।
ਸਾਹਮਣੇ ਆਉਣਗੇ।
ਮਿਹਨਤ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ ਵੀਰ ਜੀ।
ਨਿਚੋੜ ਦੇ ਬਾਈ ਜਮਾਂ।
ਹੈਂ ਲੰਮੀ ਹਾਂ ਐਨ ਜੋ ਟਕਿਆਈ ਜੀ ਨਾਲ।
ਬਾਕੀ ਜਿੰਨੇ ਵੀ ਬਾਈ ਲੱਗ ਤੁਸੀਂ ਦੇਖ ਸਕਦੇ ਹੋ। ਚਕਾਈ ਨਾਲ, ਚਕਾਈ ਨਾਲ।
ਅੱਜ ਦੁੱਧ ਨਾ ਦੱਸਿਓ ਕਮੈਂਟ ਕਰਕੇ, ਮੈਨੂੰ ਤਾਂ ਕਿਹੜਾ ਪਤਾ ਲੱਗਦਾ ਕਮੈਂਟ ਆਈ ਜਾਂਦੇ ਆ ਕਿ ਨਹੀਂ ਆਉਂਦੇ ਹੈਂ।
ਨਹੀਂ, ਸਾਡੇ ਵਾਲੇ ਤਾਂ ਆਉਣ ਦਿਓ ਬਾਈ, ਫਿਰ ਸਾਡੇ ਵਾਲੇ ਤੇ ਆਉਣ ਦਿਓ।
ਆਉਣ ਦੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਬਾਲਟੀ ਦੇ ਵਿੱਚ
ਲਾਈਵ ਰੁਕ ਗਿਆ ਬਾਈ, ਦੇਖੋ ਮਾੜਾ ਸਾਈਡ ਤੇ।
ਨਹੀਂ, ਉਹ ਹੋ ਪਿੱਛੇ ਨੂੰ ਹੋ
ਕਿੰਨਾ ਦੁੱਧ ਲੱਗਦਾ
ਗਿਆਰਾਂ ਪਲੱਸ।
ਜਾਓ,
ਹਾਂ,
ਹੈਂ।
ਨੈਟਵਰਕ ਕੱਟ ਜਾਂਦਾ। ਪ੍ਰੋਬਲਮ ਹੈਗੀ ਇੱਥੇ ਨਾ।
ਲਿਆ ਕਰ, ਮੈਂ ਤੈਨੂੰ ਦੱਸਿਆ ਕਰ,
ਹਾਂ, ਨੈਟਵਰਕ ਕੱਟ ਜਾਂਦਾ।
ਬੜੀ ਪ੍ਰੋਬਲਮ ਹੈ।
ਤੇਰੇ ਨਾਲ ਅਸੀਂ ਡਹਿ ਪਾਂਗੇ।
ਫਾਈਵ ਜੀ ਫੋਨ ਨੇ ਤਾਂ ਵੀ ਦੇਖ ਲਓ ਬਾਈ,
ਤੂੰ ਆਦਾ ਵਗ ਜਾ ਪਰੇ।
ਨਹੀਂ ਵੀਰ ਜੀ,
ਹੌਟਸਪੌਟ ਲੈਣਾ ਪੈ ਰਿਹਾ, ਇਹ ਤੇ ਵੀ ਆ ਹੀ ਨਹੀਂ ਰਿਹਾ।
ਹਾਂ,
ਰੇਂਜ ਦਾ ਏਰੀਆ
ਦੁੱਧ ਹੋ ਜੇ ਤੇਰਾ ਅੱਠ ਨੌ ਕਿਲੋ ਬਾਲਟੀ 'ਚ ਬਹੁਤ ਹੈ।
ਬਾਕੀ ਸਾਰੇ ਭਰਾ
ਬੋਝ ਕੇ ਬੋਝ ਕੇ ਬਾਜ ਬਾਜੀ ਗੌਰ।
ਹੈਂ।
ਉਧਰ ਮਗਰ ਇਕੱਠ ਹੋਈ ਜਾਂਦਾ ਮਾੜੇ।
ਪਵਾ ਲੈਣਗੇ ਯਾਰ,
ਬਾਲਟੀ ਗੌਰ ਕਰੀ ਬਾਈ ਨੇ।
ਬੜੀ ਮਿਹਨਤ ਕਰੀ ਬਾਈ, ਬਹੁਤ
ਬਹੁਤ ਮਿਹਨਤ ਕੀਤੀ ਹੈ ਜੀ।
ਤਾਂ
ਬਾਈ ਮਿਹਨਤ ਹੈ ਭਰਾ
ਦਸ ਬਾਰਾਂ
ਮਿਹਨਤ ਹੀ ਆ
ਮੁੰਡੇ ਨੇ।
ਸਾਲਾਂ ਤੋਂ ਇੱਕੋ ਹੀ ਕੰਮ ਤੇ ਜੀ,
ਇਹ
ਨਹੀਂ ਨਹੀਂ
ਆ ਬਰੀਡ ਤੇ।
ਬਾਰਾਂ ਸਾਲ ਪਹਿਲਾਂ ਕਹਿੰਦਾ ਮੈਂ ਇਹ ਮਸਲੀ ਸੀ ਮਨਪ੍ਰੀਤ ਕਹਿੰਦਾ, ਤੇ ਜਿੱਦੇ ਚਵਾਈ ਤਾਂ
ਮਿਹਨਤ ਨੂੰ ਸਲਾਮ ਆ ਬਾਈ ਦੇ ਨੂੰ।
ਦੋ ਹਜ਼ਾਰ ਬਾਰਾਂ ਚ ਮੈਂ ਬਾਈ ਨਾਲ ਜੁੜਿਆ ਸੀ ਮਨਪ੍ਰੀਤ ਨਾਲ ਜੀ, ਤੇ ਬਾਰਾਂ ਸਾਲ ਹੀ ਹੋ ਗਏ ਸਾਨੂੰ।
ਕਹਿੰਦਾ ਮੁੱਲ ਦੀ ਝੋਟੀ ਲਿਆ ਕੇ ਨਹੀਂ ਮਤਲਬ ਚਵਾਉਣੀ, ਘਰੇ ਪੈਦਾ ਕਰਨੀ ਹੈ, ਹਨਾ।
ਪਹਿਲੀ ਵਾਰੀ ਜਦੋਂ ਮਨਪ੍ਰੀਤ ਮੇਲੇ ਤੇ ਗਿਆ, ਕਹਿੰਦਾ ਬਾਈ ਨੇ ਪੁੱਛਣਾ ਜੇ ਆਪਾਂ ਹਾਰਾਂਗੇ ਨਹੀਂ ਤਾਂ ਜਿੱਤਾਂਗੇ ਕਿਵੇਂ?
ਇਹ ਇਸ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਆਪਾਂ ਬਰੀਡਰ ਕਹਿ
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਕੁਦਰਤੀ ਮਾਨਸਾ ਮੇਲੇ ਤੇ ਤਿੰਨ ਪਸ਼ੂ ਜਿੱਤੇ ਬਾਈ ਦੇ ਫਿਰ ਪਹਿਲੀ ਵਾਰੀ।
ਸਕਦੇ ਹਾਂ ਬੰਦੇ ਇਹ ਬਰੀਡਰ ਇਹਨਾਂ ਨੇ ਭਈ ਘਰੇ ਦਾ ਦੁੱਧ ਕਢਾ ਸੋ ਕਨੈਕਸ਼ਨ।
ਜੇ
ਠਾਕਰ ਬਾਈ ਤੂੰ ਆ ਗਿਆ, ਦੁਬਾਰੇ ਘੋੜੀਆਂ 'ਚ ਆ ਗਿਆ।
ਠਾਕਰ ਬਾਈ ਨਾਲ ਬਾਈ ਮੇਲੇ ਬਹੁਤ ਲੜੇ ਨੇ। ਦੇਖ ਸਕਦੇ ਹੋ,
ਠਾਕਰ ਬਾਈ
ਲੋ ਜੀ,
ਵੈਰੀ ਗੁੱਡ,
ਨਾਲ ਬਹੁਤ ਮੇਲੇ ਲਾਏ, ਮੇਲੇ ਲਾਏ ਆ।
ਚਵਾਈ ਹੋ ਚੁੱਕੀ ਹੈ।
ਮਨਪ੍ਰੀਤ
ਬਹੁਤ
ਦੇਖ ਸਕਦੇ ਹੋ ਕਿੰਨਾ
ਕਹਿੰਦਾ
ਬਹੁਤ ਵਧਾਈ ਹੋਵੇ ਤੈਨੂੰ।
ਦੁੱਧ ਕੱਢਦੇ ਤੁਹਾਡੇ ਸਾਹਮਣੇ ਹੀ ਹੈ ਨਾ।
ਹੁਣ ਤਾਂ ਤਾੜੀਆਂ ਮਨਪ੍ਰੀਤ ਮੁੰਡੇ ਵਾਸਤੇ ਮਾਰਦੇ ਵੀ ਦਵਾਈ ਬਾਈ ਬੜੀ ਸੋਹਣੀ।
ਮੁੜਕਾ ਬਹੁਤ ਆ ਗਿਆ ਬਾਈ ਨੂੰ,
ਕਿਆ ਬਾਤ ਹੈ, ਪਾਣੀ ਪੂਣੀ ਪਿਆਓ
ਮੁੜ ਕੇ ਮੁੜ ਕੇ ਕਰਤਾ ਬਾਈ।
ਮੁੜਕੋ ਮੁੜਕੀ ਕਰਤਾ ਬਾਈ
ਹਰਮੀਤ ਨੂੰ,
ਆ ਜਾਓ, ਆ ਜਾਓ, ਹੌਲੀ ਹੌਲੀ ਆ ਜਾਓ ਹੁਣ।
ਨੂੰ।
ਮੈਂ ਨਾ ਬ- ਇੱਕ ਨਾ ਗੱਲ ਹੋਰ ਆ, ਮੈਂ ਤੁਹਾਨੂੰ
ਹਰਮੀਤ ਨੂੰ ਪਾਣੀ ਪੂਣੀ ਪਿਆਓ। ਆ ਜਾ,
ਕੋਈ ਨਹੀਂ ਭਰਾ, ਬਹੁਤ ਮਿਹਨਤ ਲੱਗਦੀ ਹੈ ਵੀਰ ਜੀ ਇਹ ਚੀਜ਼ ਤਾਂ
ਬਾਅਦ ਦੇ ਵਿੱਚ ਜਿਹੜੇ ਲਾਈਵ ਜੁੜੇ ਆ, ਮੈਂ ਮੱਝ ਹੁਣ ਫੇਰ ਦਿਖਾਊਂਗਾ ਤੁਹਾਨੂੰ।
ਇੰਨਾ ਦੁੱਧ ਚੋਣਾ ਕੀ ਸੌਖਾ।
ਕੱਢਣਾ
ਬਾਕੀ ਆਜੋ ਕਰਾਂ
ਆ ਜਾਓ ਜੀ।
ਇਕੱਲੇ ਬੰਦੇ ਦਾ ਵੱਸ ਦਾ ਕੰਮ।
ਮਨਪ੍ਰੀਤ।
ਹੈਗਾ ਪਿੱਛੇ ਲਿਖ ਦੇ।
ਬਾਕੀ ਤੁਸੀਂ ਦੇਖ ਸਕਦੇ ਹੋ,
ਇਹ ਚਲੋ,
ਆ ਜਾ ਬਈ, ਆ ਲਾਈਵ ਹੈ ਜੀ, ਬਾਲਟੀ ਦੇ ਉੱਤੇ ਦੇਖ ਲਓ ਤੁਸੀਂ।
ਇਹ ਆ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ।
ਆਪਾਂ ਬਿਲਕੁਲ ਤੁਹਾਡੇ ਸਾਹਮਣੇ
ਆਹ ਦੇਖ ਲਓ ਬਈ, ਆ ਸਾਰੇ ਲਾਈਵ ਵਾਲੇ ਭਰਾ ਨੇ ਆਪਣੇ ਇੰਨੇ।
ਕਰ ਕਰ ਦਿਓ ਸ਼ੇਅਰ ਕਰਨ ਵਾਲੀ ਅੱਡੋ ਅੱਡ ਗਰੁੱਪਾਂ ਦੇ ਵਿੱਚ। ਹੂੰ ਤੇ ਮੈਂ ਅੱਜ ਸਬੂਤ ਆਏ ਹਾਏ ਹਾਏ ਹਾਏ, ਇੱਧਰ ਤਾਂ ਰੌਣਕਾਂ ਹੀ ਬਾਹਲੀਆਂ ਹੋਈਆਂ ਖੜੀਆਂ ਹੈ।
ਲਓ ਜੀ, ਹੁਣ ਸਾਰੇ ਜੁੜ ਜਾਓ, ਫਾਈਨਲ ਦੁੱਧ ਆਉਣਾ ਤੇ ਬਾਲਟੀ ਦੇਖ ਕੇ ਅੰਦਾਜ਼ਾ ਲਾ ਕੇ ਦੱਸ ਦਿਓ ਬਈ ਕਿੰਨਾ ਦੁੱਧ ਲੱਗਦਾ ਤੁਹਾਨੂੰ।
ਆ ਲੈ,
ਲਓ ਜੀ, ਬਹੁਤ ਭਰਾਵਾਂ ਦਾ ਇਕੱਠ
ਸਾਰੇ ਦਰਸ਼ਕਾਂ ਨੂੰ
ਮੈਂ
ਹੋਇਆ ਆਪਣਿਆਂ
ਬੇਨਤੀ ਹੈ,
ਤੁਹਾਨੂੰ ਦੱਸਾਂ ਗੱਲ ਵੀ
ਦਾ।
ਆਹ ਦੇਖ ਲਓ ਜੀ, ਆਹ ਮਨਪ੍ਰੀਤ ਦਾ ਤੇ ਝੋਟੀ ਦਾ ਪਿਆਰ ਆ ਜਿਹੜਾ
ਅੱਜ ਦਾ ਹੱਲ ਹੋਊਗਾ ਮਸਲਾ। ਇਹ
ਸਾਰੇ ਬਾਈ ਪਹੁੰਚੇ ਨੇਗੇ ਵੱਧ ਤੋਂ ਵੱਧ।
ਤੁਰਿਆ ਫਿਰਦਾ।
ਤੇ ਮਾੜੀ ਜੀ ਬਾਲਟੀ ਨਾ,
ਕਮੈਂਟ ਕਰਕੇ ਜਰੂਰ ਦੱਸੋ ਵੀ ਕਿੰਨਾ ਦੁੱਧ ਹੋਊਗਾ ਇਹ।
ਇੱਕ ਮਿੰਟ ਖੜ ਜਾਓ।
ਬਈ ਬਾਲਟੀ ਉੱਤੇ ਰੱਖੋ ਚੰਗਾ ਜਮਾ।
ਮੱਖਣ ਸਿੰਘ ਜੀ, ਐਂ ਕਰੋ, ਇਹ ਟਕਿਆ ਲੈਣ ਦੇ ਮੈਨੂੰ।
ਹਾਂਜੀ।
ਤੜਕੇ ਵਾਂਗੂ ਜੀਰੋਆਂ ਚੈੱਕ ਕਰਾ ਦਿਓ ਸਾਰੇ।
ਪਹਿਲਾਂ ਤਾਂ ਬਾਲਟੀ ਚੱਕ ਲਓ, ਇੱਕ ਨਾ ਰਿੰਗਾਂ ਬੰਦ ਕਰਿਓ।
ਬਾਲਟੀ ਟੇਢੀ ਕਰ ਦਿਓ ਥੋੜੀ ਜਿਹੀ, ਚੈੱਕ ਕਰ ਚੈੱਕ ਕਰ ਸਕਦੇ ਹੋ ਵੀਰ ਜੀ ਬਾਲਟੀ ਬਿਲਕੁਲ।
ਆਹ ਅੱਠ ਸੌ ਗ੍ਰਾਮ ਹੀ ਸਵੇਰੇ ਸੀ ਬਾਈ,
ਐ ਇੱਕ ਮਿੰਟ,
ਬਾਕੀ ਤੁਸੀਂ ਬਾਈ ਫੇਰ ਕਰਦੇ ਹਾਂ ਗੱਲ ਬਾਈ, ਫੇਰ
ਤੁਸੀਂ ਇਹ ਦੇਖ ਲਓ ਮਿੱਤਰੋ, ਬਾਲਟੀ ਖਾਲੀ ਆ, ਕੰਡੇ ਦੇ ਉੱਤੇ ਮਾਈਨਸ ਅੱਠ ਸੌ ਆਈ ਜਾਂਦਾ। ਹੁਣ ਮੱਖਣ ਸਿੰਘ ਜੀ ਬਾਲਟੀ ਉੱਪਰ, ਠੀਕ ਹੈ, ਜ਼ੀਰੋ
ਜ਼ੀਰੋ ਹੋ ਗਿਆ।
ਜ਼ੀਰੋ ਆ ਗਈ, ਹੋ ਗਿਆ।
ਹੋ ਗਿਆ ਨਾ। ਹੁਣ ਤੂੰ ਐਂ ਕਰ ਦੇ, ਆਹ ਨੂਨ ਵਾਲੀ ਥੈਲੀ ਧਰ ਦੇ ਬਈ, ਬਾਲਟੀ ਪਿੱਛੇ ਨਾ ਕਰ, ਨਾਲ ਕਰ ਦੇ ਮਾੜੀ। ਠੀਕ ਹੈ, ਇੱਕ ਕਿਲੋ ਦੀ ਜਮਾ ਥੈਲੀ ਹੋ ਗਈ। ਠੀਕ ਹੈ ਮੱਖਣ, ਇਹ ਜਿਹੜੇ ਉੱਤੇ ਖੜੇ ਸੱਜਣ ਭਾਈ, ਠੀਕ ਹੈ,
ਹਾਂ, ਇੱਕ ਦੀ ਇੱਕ ਦੀ ਆ। ਸਾਰੇ ਦੇਖ ਲਓ ਦੋਸਤੋ।
ਸਹੀ ਹੈ, ਸਹੀ ਹੈ ਬਾਈ, ਸਹੀ
ਓਕੇ ਆ ਭਾਈ।
ਸਹੀ ਹੈ ਜੀ, ਸਹੀ ਹੈ।
ਹੁਣ ਐਂ ਕਰ, ਕਿਲੋ ਵਾਲਾ ਵੱਟਾ ਧਰ ਦੇ, ਆਹ ਚੱਕ ਦੇ।
ਸਹੀ ਸਹੀ ਹੈ।
ਤਿੰਨ ਥਾਂ ਤੋਂ ਸਹੀ ਹੋ ਜਾਊਗਾ।
ਹਾਂ ਹਾਂ, ਜੋ ਕਿਉਂਕਿ ਇਹ ਦੇਖ ਲਓ ਤੁਸੀਂ
ਇਹ ਨੌ ਸੌ ਅੱਸੀ ਗ੍ਰਾਮ ਹੀ ਰਹਿੰਦਾ।
ਕੱਲ ਵੀ ਇੰਨੇ ਸੀਗਾ ਇਹ।
ਨੌ ਸੌ ਅੱਸੀ।
ਇੰਨੀ ਕੱਲ ਵੀ
ਹਾਂ ਹਾਂ, ਕੱਲ ਵੀ ਇੰਨੇ,
ਇਹ ਕਸਿਆ ਹੋਇਆ ਕਰਕੇ ਜੀ ਥੋੜਾ
ਕੱਲ ਖਾਲੀ ਕਰਨ ਵੇਲੇ
ਇਹ ਵੀਹ ਗ੍ਰਾਮ ਵੀ ਘਸਿਆ
ਜਿਹਾ।
ਵੀ ਇੰਨਾ ਸੀ,
ਹੋਇਆ।
ਹਾਂ, ਇੰਨੇ ਸੀ ਕੱਲ ਵੀ।
ਆਥਣ ਵੇਲੇ ਵੀ।
ਇਹਨੂੰ ਚੱਕ ਦੇ, ਹੁਣ ਪੰਜ ਸੌ ਵਾਲਾ ਧਰ ਦੇ। ਤਸੱਲੀ ਕਰਾਉਣ ਵਾਲੀ ਆਪਾਂ ਨਾ ਆਪਣਾ ਟਾਈਮ ਲੱਗ ਜੇ। ਤੇ ਇਹ ਚਾਰ ਸੌ ਤੇ ਅੱਸੀ ਹੋ ਗਿਆ।
ਸੱਤ ਸਾਲੀ ਫੁੱਲ।
ਕੰਡੇ ਦਾ ਪਾਵਾ ਕਰ ਦੇ ਮਾੜਾ ਜਿਹਾ, ਕੰਡੇ ਦਾ ਪਾਵਾ ਕਰ ਇੱਧਰ ਇੱਧਰ। ਹਾਂ, ਸੈੱਟ
ਕੋਈ ਨਹੀਂ, ਚੱਕ ਦੇ ਚੱਕ ਦੇ, ਠੀਕ ਹੈ।
ਆ ਚਾਰ ਸੌ ਅੱਸੀ ਗ੍ਰਾਮ,
ਹਾਂ,
ਹੁਣ ਇੱਕ ਵਾਰੀ ਥੈਲੀ ਫੇਰ ਧਰ ਦੇ,
ਦੇਖੋ।
ਪੂਰਾ ਇੱਕ ਹਜ਼ਾਰ ਗ੍ਰਾਮ,
ਠੀਕ ਹੈ, ਦੇਸੀ ਜਾਂਦਾ ਨਾ।
ਓਕੇ ਬਈ।
ਹੁਣ ਚੱਕ ਦੇ ਇਹਨੂੰ,
ਪੂਰਾ ਇੱਕ ਹਜ਼ਾਰ ਗ੍ਰਾਮ ਆ ਬਾਈ।
ਹੂੰ,
ਚੱਕ ਦੇ, ਠੀਕ ਹੈ ਨਾ। ਹੁਣ ਬਾਲਟੀ ਚੱਕ ਕੇ ਇਹਦੇ ਚ ਦੁੱਧ ਪਾ ਦੇ। ਜ਼ੀਰੋ ਤੁਸੀਂ ਦੇਖ ਲਓ ਮਿੱਤਰੋ। ਨਾਲੇ ਨਾ ਇੱਕ ਗੱਲ ਹੋਰ ਆ, ਕਮੈਂਟ ਕਰਕੇ ਤੁਸੀਂ ਗੈਸ ਲਾਇਓ ਵੀ ਕਿੰਨਾ ਦੁੱਧ ਆ ਬਾਲਟੀ ਦੇ ਵਿੱਚ,
ਸਮਾਰ ਕੇ ਦੇਖ ਲਓ ਜੀ।
ਹਾਂਜੀ, ਦੇਖੀ ਮਾੜਾ ਉਧਰ ਨੂੰ।
ਠੀਕ ਹੈ ਨਾ।
ਇੱਕ ਵਾਰੀ ਬਾਲਟੀ ਦੁਬਾਰੇ ਫੇਰ ਮੁੱਦੀ ਕਰ ਦਨੇ।
ਮਾਰ ਦੇ, ਕੋਈ ਗੱਲ।
ਤੇ ਆ ਲਓ ਜੀ ਖਾਲੀ ਬਾਲਟੀ।
ਇੱਕ ਮਿੰਟ, ਮੈਂ ਮੈਂ ਅੱਠ ਸੌ ਵੀ ਹੁਣ ਚੈੱਕ ਕਰਾਉਣਾ ਪਊ ਮੈਨੂੰ ਦੁਬਾਰੇ। ਇਹ ਆਹ ਦੇਖ ਲਓ, ਹੁਣ ਧਰ ਦੇ ਧਰ ਦੇ ਧਰ ਦੇ, ਇਹ ਹੋ ਗਿਆ ਜ਼ੀਰੋ, ਠੀਕ ਹੈ। ਬਾਲਟੀ ਦਾ weight ਜਮਾ ਜ਼ੀਰੋ। ਹੁਣ ਦੁੱਧ ਪਾ ਦੇ ਬਈ।
ਠੀਕ ਹੈ ਜੀ,
ਲੈ ਵੀ ਮੱਖਣ।
ਆ ਲਓ ਜੀ, ਕਮੈਂਟਾਂ 'ਚ ਦੱਸ ਦਿਓ ਜੀ ਕਿੰਨਾ ਦੁੱਧ ਆ ਹੁਣ।
ਧੰਨਵਾਦ।
ਹੁਣ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਇੱਥੇ ਦੁੱਧ ਜਿਹੜਾ ਹੈਗਾ ਤੁਸੀਂ ਦੇਖ ਲਿਆ, ਗੈਸ ਲਾ ਲਿਆ।
ਤੋੜਤਾ ਰਿਕਾਰਡ ਦਾ ਕਿਹੜਾ ਬਾਈ।
ਚੱਲ ਮੈਂ ਹੋ ਜੂ ਜਦ।
ਹੈਂ
ਮੱਝ ਟੱਪੂਗੀ ਬਸ।
ਟੱਪ ਤਾਂ ਰਾਤ ਹੀ ਜਾਂਦੀ,
ਠਾਕਰ ਕਹਿੰਦਾ ਵੀ ਗਿਆਰਾਂ ਕਿਲੋ ਦੋ ਸੌ ਗ੍ਰਾਮ ਹੈ ਜੀ।
ਅੱਜ ਅੱਜ ਨਾ ਅੱਜ
ਟੱਪ ਤਾਂ ਰਾਤ ਜਾਂਦੀ ਕਾਰਨ ਨਾ ਰਾਤ ਲਾਈਟ ਨਹੀਂ ਆਈ।
ਹਾਏ ਓਏ, ਮੈਂ ਇਹਦਾ ਤੈਨੂੰ ਦੱਸਾਂ ਗੱਲ ਮੱਖਣਾ, ਤੂੰ ਤੜਕੇ ਆਇਆ ਹੁੰਦਾ ਨਾ, ਐਡਾ ਕੰਮ ਹੁੰਦਾ ਹੀ ਨਹੀਂ ਸੀ।
ਹਾਂ, ਐ ਫੇਰ ਕੰਮ ਬੜਾ ਵੱਡਾ ਕੰਮ ਕਰ ਦਿੰਦਾ ਸਵੇਰ ਤਾਂ ਆਪਾਂ।
ਮੈਂ ਤੈਨੂੰ ਗੱਲ ਦੱਸਾਂ, ਮੈਂ ਤਾਂ ਕਹਿਣਾ ਇਥੋਂ ਡਾਂਗ ਲਿਆ ਚੱਕ ਕੇ ਮੱਖਣ ਨੂੰ ਦਿਖਾ ਕੇ ਤਾਰੇ, ਜਿਹੜਾ ਕੰਮ ਮਿਸ ਕਰਦਾ। ਹੂੰ ਇਹ ਤੈਨੂੰ ਲੱਗੂ ਪਲਾਂਟੀ।
ਹੋਰ ਆ ਪਲਾਂਟੀ ਤਾਂ ਕੋਈ ਲਾ ਦੋ, ਹੋਰ ਕੀ ਆ
ਬਾਕੀ ਦੇਖਦੇ ਹਾਂ ਭਰਾ ਟਰੈਕਟਰ ਕਿਵੇਂ ਆਉਂਦਾ
ਇਹ ਇਹ ਤੇਰਾ
ਕਿਸੇ ਨੂੰ।
ਵੀਰ ਜੀ ਦਾ ਸਾਰਾ।
ਸਾਊਂਡ ਜਿਹਾ ਚੱਲੂਗਾ, ਉਹਨੂੰ ਬੰਦ ਕਰਾਈ, ਆਪਾਂ ਸੜਕ ਤੇ ਜਾ ਕੇ ਜਗ੍ਹਾ ਭੱਜ ਕੇ ਜਾਈ, ਭੱਜ ਕੇ ਜਾਈ।
ਮੈਂ ਜਾਂਦੇ ਫੈਕਟਰੀ ਹੋਊਗਾ।
ਨਹੀਂ ਨਹੀਂ, ਉਹ ਫਿਰ ਪੰਗਾ ਪਊਗਾ ਆਪਣੇ।
ਸਾਰੀ ਰਾਤ ਦੇ ਬੈਠੇ ਅਰਦਾਸਾਂ ਹੀ ਕਰੀ ਜਾਂਦੇ ਸਿੱਧੀਆਂ ਡਾਇਰੈਕਟ ਵੀ ਦੁੱਧ ਵਾਜੇ।
ਹਾਂ, ਖਾਲੀ ਕਰ ਲਾ। ਤੇ ਇੱਕ ਪੜਾਕਾ ਆਪਾਂ ਹੋਰ ਦੇਵਾਂਗੇ ਜਿਹੜਾ ਪੰਜਾਬ ਦੇ ਵਿੱਚ
ਦੇਖ ਸਕਦੇ ਹੋ ਵੀਰੇ, ਗਿਆਰਾਂ ਸੱਤ ਸੌ ਵੀਹ ਵਾਲੀ,
ਝੋਟੇ ਦਾ ਯੂਜ਼ ਹੋਊਗਾ ਤੇ ਵਧੀਆ ਰਿਜ਼ਲਟ ਰਹਿਣਗੇ।
ਗਿਆਰਾਂ ਸੱਤ ਸੌ ਵੀਹ ਤੁਹਾਡੇ ਸਾਹਮਣੇ ਬਿਲਕੁਲ।
ਆਹ ਦੇਖ ਲਓ ਮਿੱਤਰੋ, ਇਹ ਲੈ ਵੀ ਚਾਰ ਸੌ ਬੰਦਾ ਟਪਾ ਲਓ ਤੇ ਫਿਰ ਮੈਂ ਤੁਹਾਨੂੰ ਕੰਡਾ ਦਿਖਾ ਦੂੰਗਾ।
ਨਹੀਂ ਕਹਿੰਦੀ ਕਿਵੇਂ ਵੀਡੀਓ ਕਰੀ ਕਰਦੇ ਤੇ ਦੇਖ ਰਹਾ
ਹੈਂ, ਇਹ ਆ ਲੋ, ਬਾਲਟੀ ਜਮਾ ਸਾਹਮਣੇ ਆ। ਲੈ ਯਾਰ, ਕੋਈ ਕਾਹਨੂੰ ਕਰਾਉਣੀ ਆ। ਆਹ ਚੱਕੋ, ਇਹ
ਦਿਖਾ ਦੇ, ਦਿਖਾ ਦੇ।
ਆਹ ਤੋੜਦੇ ਰਿਕਾਰਡ ਬਈ
ਇਹ ਗਿਆਰਾਂ ਕਿਲੋ ਸੱਤ ਤੇ ਵੀਹ ਗ੍ਰਾਮ।
ਸੱਤ ਸੌ ਵੀਹ।
ਲੈ ਵੀ ਮਿੱਤਰੋ, ਤਾੜੀਆਂ ਮਾਰ ਦਿਓ ਸਾਰੇ।
ਵੈਰੀ ਗੁੱਡ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਖਾਲੀ ਵਾਲਾ ਰਿਕਾਰਡ ਵੀ ਤੋੜਤਾ ਬਾਈ, ਛੇ ਸੌ ਵੀਹ ਗ੍ਰਾਮ ਤੇ ਖਾਲੀ ਹੋਈ ਸੀ
ਗਿਆਰਾਂ, ਹਾਂ, ਗਿਆਰਾਂ ਕਿਲੋ ਸੱਤ ਸੌ ਤੇ ਵੀਹ ਗ੍ਰਾਮ, ਸੌ ਗ੍ਰਾਮ ਵੱਧ ਗਈ ਜਿੱਦੇ ਖਾਲੀ ਹੋਈ ਸੀਗੀ।
ਕੱਲ ਸਵੇਰੇ, ਗਿਆਰਾਂ ਕਿਲੋ ਛੇ ਸੌ ਵੀਹ ਗ੍ਰਾਮ ਤੇ ਕਰੀ ਹੈ।
ਇਹ ਇਹਨਾਂ ਨੂੰ ਕਹਿੰਦੇ ਆ ਗੁੱਜੇ ਬਰੀਡਰ, ਠੀਕ ਹੈ ਨਾ?
ਹਾਂ
ਐਂ ਕਰ ਹੁਣ ਮਾੜਾ ਜਿਹਾ ਪਿੱਛੇ ਹੋ ਜਾ। ਲੈ ਮੱਖਣ ਬਾਈ, ਐਂ ਕਰ ਤੂੰ।
ਬਾਈ, ਮਨਪ੍ਰੀਤ ਤੋਂ ਵਧਾਈਆਂ ਦੇਣ ਤੇ ਤੁਸੀਂ ਇੱਕ ਵਾਰੀ ਜਕਾਰਾ ਲਾ ਦਿਓ ਬਾਈ ਬਣ ਕੇ ਰੱਜ ਕੇ,
ਹਾਂ,
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਐਂ ਕਰ ਮੱਖਣ ਸਿੰਘ ਬਾਈ, ਇੱਧਰ ਆ ਜਾ ਕਰਾਂ, ਥੱਲੇ ਬਹਿ ਜਾ, ਚੱਕ ਫਿਰ ਕਰਾਂ ਨੂਣ ਵਾਲੀ ਥੈਲੀ।
ਇਹ ਦੋ
ਗਿਆਰਾਂ ਸੱਤ ਸੌ ਵੀਹ ਸੀ ਨਾ ਆਪਣਾ,
ਹਾਂ,
ਹਾਂ, ਬਾਰਾਂ ਸੱਤ
ਆ ਹੋ ਗਿਆ ਬਾਰਾਂ ਸੱਤ ਸੌ ਵੀਹ।
ਵੀਹ ਹੋ ਗਿਆ
ਬਾਰਾਂ ਸਹੀ ਹੈ,
ਇਹਦਾ ਮਤਲਬ ਕੀ ਹੈ ਵੀ ਕੰਡਾ ਜਮਾ ਸਹੀ ਹੈ, ਠੀਕ ਹੈ।
ਸਹੀ ਹੈ।
ਹੁਣ ਥੈਲੀ ਚੱਕ ਦੇ ਬਈ, ਹੁਣ ਇਹ ਬੱਟਾ ਧਰ ਦੇ।
ਕਿਲੋ ਦਾ
ਕਿਲੋ ਵਾਲਾ ਤਾਂ ਕਿਲੋ
ਹਾਂ, ਧਰ ਦੇ। ਕਿਉਂ ਵੀਹ ਗ੍ਰਾਮ ਕਿੱਧਰ ਗਿਆ?
ਪੂਰਾ ਸੱਤ ਸੌ ਘੱਟ
ਬੱਟਾ ਘਸਿਆ ਹੋਇਆ,
ਬੱਟਾ ਘੱਟ
ਬੱਟਾ ਘਸ
ਬਾਰਾਂ ਸੱਤ ਸੌ ਪੂਰਾ ਰਹਿਣਾ ਸੀ, ਉਹ ਹੋ ਗਿਆ ਨਾ।
ਦੁਬਾਰੇ ਸੱਤ ਸੌ ਹੋ ਗਿਆ। ਹਾਂ,
ਹਾਂ,
ਹੁਣ ਫਿਰ ਪੰਜ ਸੌ ਵਾਲਾ ਧਰ ਦੇ ਬਾਈ। ਐ ਭਰਾਵੋ, ਜਿਹੜੇ ਉੱਤੇ ਬੰਦੇ ਖੜੇ ਆ ਆਪਣੇ ਸੱਜਣ ਮਿੱਤਰ, ਓਕੇ ਆ ਕੰਮ?
ਜਮਾ ਓਕੇ ਹੈ
ਓਕੇ
ਸਾਰਿਆਂ ਦੀ ਤਸੱਲੀ ਆ ਬਾਈ?
ਜੀ, ਓਕੇ।
ਤਸੱਲੀ ਹੈ ਬਾਈ।
ਤਸੱਲੀ ਹੈ?
ਹਾਂ, ਜਮਾ ਬਿਲਕੁਲ ਪਾਰਦਰਸ਼ੀ ਹੈ ਵੀਰ ਜੀ, ਜਿੰਨਾ ਵੀ ਹੈਗਾ ਕੰਮ।
ਜੇ ਤੁਹਾਡੀ ਕਿਸੇ ਦੀ ਵੀ ਤਸੱਲੀ ਨਹੀਂ ਹੈਗੀ ਤੇ ਆਪਾਂ ਦੁਬਾਰੇ ਕਰ ਲੈਣੇ ਜਗਾੜਮੈਂਟ ਸਾਰਾ। ਐ ਬਾਰਾਂ ਦੋ ਸੌ ਹੋ ਗਿਆ, ਹੁਣ ਚੱਕ ਲੈ ਬਈ। ਲੋ ਵੀ ਮਿੱਤਰੋ, ਗਿਆਰਾਂ ਕਿਲੋ ਸੱਤ
ਸੱਤ ਸੌ
ਸੱਤ
ਸੌ ਤੇ
ਵੀਹ।
ਸੌ ਤੇ ਵੀਹ ਗ੍ਰਾਮ।
ਵੀਹ ਗ੍ਰਾਮ ਜਿਹੜਾ ਲਿਖਿਆ ਸੀ ਦੁੱਧ ਚੱਕ ਹੀ ਨਹੀਂ ਉਹ ਅੰਦਰ ਪਈ ਹੈ ਮੈਨੂੰ ਆ ਆ ਉਹ ਉੱਥੇ ਪਈ।
ਤੇਰੀ ਡਾਇਰੀ ਤੇ ਹੈ, ਤੇਰਾ ਕਾਪੀ ਸੀ ਕਾਹਦੀ ਰੱਖੀ ਹੋਈ ਆ? ਗੱਡੀ 'ਚ ਵੀ ਆ, ਗੱਡੀ 'ਚ ਪਈ ਹੈਗੀ, ਗੱਡੀ 'ਚ ਪਈ ਹੈਗੀ।
ਹਾਂ ਹਾਂ,
ਪਹਿਲਾਂ ਖਾਲੀ ਬਈ ਗਿਆਰਾਂ ਸੌ ਵੀਹ ਕਰਤੇ ਸਵੇਰੇ, ਸ਼ਾਮ ਕੱਢਿਆ ਦਸ, ਅੱਜ ਸਵੇਰੇ ਕੱਢਿਆ ਦਸ ਅੱਠ ਸੌ ਅੱਸੀ।
ਆ ਆ ਲੈ ਖੋਲ। ਚਾਬੀ।
ਹਾਂ ਜੀ,
ਹਾਂ, ਹੁਣ ਗਿਆਰਾਂ ਸੱਤ ਸੌ ਵੀਹ ਆ ਬਈ।
ਗਿਆਰਾਂ ਸੱਤ ਸੌ ਵੀਹ। ਗਿਆਰਾਂ ਸੱਤ ਸੌ ਵੀਹ ਹੈ। ਡਾਕਟਰ ਸਾਹਿਬ ਇੱਥੇ ਆ ਜਾਓ, ਮੈਂ ਇੱਥੇ ਆ ਜਾਓ ਮਾੜਾ ਜਿਹਾ।
ਗਿਆਰਾਂ ਸੱਤ ਸੌ ਵੀਹ,
ਦੇਖੋ
ਸੱਤ ਤੇਤੀ ਚਾਰ ਸੌ।
ਇੱਕ ਗੱਲ, ਇੱਕ
ਨਹੀਂ ਨਹੀਂ, ਇੱਕ ਮਿੰਟ।
ਗਿਆਰਾਂ ਹੈਲੋ ਬਾਈ ਕਿਲੋ ਦੋ ਸੌ ਛਿਆਹਠ ਗ੍ਰਾਮ।
ਡਾਕਟਰ ਸਾਹਿਬ, ਇੱਕ ਆਪਾਂ ਜੇ ਤੁਹਾਨੂੰ ਇੱਕ ਗੱਲ ਕਰਾਂ, ਹਾਂ ਦੁਬਾਰਾ ਜੋੜ।
ਹਾਂ ਹਾਂ, ਦੁਬਾਰਾ ਬੋਲ ਦੇ। ਇੱਕ ਮਿੰਟ। ਹਾਂ
ਪਹਿਲੀ milking ਦਾ ਦੁੱਧ ਹੈਗਾ ਸੀਗਾ ਆਪਣਾ
ਕਾਪੀ ਤੇ ਲਿਖ ਲਓ ਨੰਬਰ।
ਦਸ ਕਿਲੋ
ਦਸ ਕਿਲੋ ਅੱਠ ਸੌ।
ਹਾਂ ਹਾਂ, ਦਸ ਆ
ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਸਮਝਾਉਣੀ ਚਾਹਣਾ ਹੁਣ, ਇੱਥੇ ਮਾੜਾ ਜਿਹਾ ਤੁਸੀਂ ਰੁਕ ਜਾਓ।
ਹਾਂ ਜੀ।
ਇਹ ਜਿਹੜਾ ਦੁੱਧ ਸੀਗਾ ਨਾ, ਜਦੋਂ ਆਪਾਂ ਪੱਚੀ ਅੱਠ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਪਹਿਲੀ milking ਕੀਤੀ ਸੀਗੀ, ਉਹਦੇ ਦਾ ਦੁੱਧ ਇਹ ਗਿਆਰਾਂ ਦਸ ਕਿਲੋ ਅੱਠ ਸੌ ਗ੍ਰਾਮ, ਤੇ ਜਦੋਂ ਦੂਜੀ ਚਵਾਈ ਕੀਤੀ ਸੀਗੀ ਤੇ ਉਦੋਂ ਸੀਗਾ ਦਸ ਕਿਲੋ ਅੱਠ ਸੌ ਅੱਸੀ ਗ੍ਰਾਮ।
ਅੱਸੀ ਗ੍ਰਾਮ।
ਬਾਈ ਫਾਈਨਲ ਨਾ ਕਰੀ, ਇੱਕ milking ਹੋਰ ਲਾਉਣੀ ਕੱਲ ਨੂੰ
ਹਾਂਜੀ,
ਤੇ ਇੱਕ ਮਿੰਟ,
ਸੁਬਾਹ ਦੀ।
ਠੀਕ ਹੈ, ਠੀਕ।
ਇਹ ਜੇ ਗੱਲ ਕਰੀਏ ਅੱਜ ਹੈਗਾ ਗਿਆਰਾਂ
ਨਹੀਂ ਸੁਬਾਹ,
ਸੱਤ ਸੌ ਵੀਹ।
ਸੱਤ ਸੌ ਵੀਹ।
ਹਾਂ, ਗਿਆਰਾਂ ਸੱਤ ਸੌ ਵੀਹ ਆ।
ਇੱਕ ਮਿੰਟ, ਹੁਣ ਕਰਾਂਗੇ, ਖੜ ਜਾ, ਅੱਜ ਦਾ ਤਾਂ ਕਰਾਂਗੇ।
ਨਹੀਂ, ਕੱਲ੍ਹ ਨੂੰ ਉਹ ਬਣਾਉਣਗੇ ਫਿਰ।
ਨਹੀਂ, ਕੇਰਾਂ ਤਾਂ ਫਿਰ ਬਣਾਉਣਾ ਹੀ ਪਊ ਨਾ, ਅੱਜ ਦਾ ਤਾਂ ਬਣਾਉਣਾ ਪਊ ਨਾ ਆਪਾਂ, ਜਦੋਂ ਆਪਾਂ
ਅੱਜ ਦਾ ਤਾਂ ਬਣਾ ਲਾ, ਤਿੰਨ ਦਿਨਾਂ ਦਾ ਤਾਂ।
ਹਾਂ ਤੇ ਹਾਂ ਤੇਤੀ ਕਿਲੋ ਪਲੱਸ
ਤਿੰਨ ਦਿਨਾਂ ਦਾ ਹਾਂ।
ਹਾਂ ਪਲੱਸ ਕਰ ਲਓ ਹੁਣ ਇਹਨੂੰ
ਐ ਰੇਟ ਉਹ ਬਣ ਜੂ ਨਾ, ਇੱਕ ਦਿਨ ਦਾ
ਰੇਂਜ ਉੱਡ ਗਈ
ਤੇਤੀ।
ਨਿਕਲੂਗਾ।
ਭਰਾਵਾ। ਆ ਗਿਆ, ਆ ਗਿਆ, ਮੁੜਿਆ ਮੁੜਿਆ।
ਕੋਈ ਨਹੀਂ, ਫਿਰ ਦਿਖਾਉਣਾ ਆ ਜਿਹੜੇ ਆਪਣੇ ਸੱਜਣ ਮਿੱਤਰ ਜੁੜੇ ਹੋਏ ਉਹਨਾਂ ਨੂੰ ਦਿਖਾਉਣਾ ਨਾ।
ਨਾ ਨਾ, ਕੋਈ ਨਹੀਂ। ਬਾਈ ਕਿਲੋ ਦੋ ਸੌ
ਬਾਈ ਕਿਲੋ ਦੋ ਸੌ
ਬਾਈ ਕਿਲੋ ਦੋ ਸੌ
ਦੋ ਸੌ ਛਿਆਹਠ ਗ੍ਰਾਮ।
ਤੇ ਛਿਆਹਠ ਗ੍ਰਾਮ ਦੁੱਧ ਹੋ ਗਿਆ।
ਹਾਂ, ਰਿਕਾਰਡ ਹੈ ਜੀ।
ਤਾੜੀਆਂ ਵੀ।
ਛੇ ਸੌ ਛਿਆਹਠ ਗ੍ਰਾਮ ਛਿਆਹਠ ਹੋਇਆ ਹੈ।
ਬਾਈ ਕਿਲੋ ਬਾਈ ਕਿਲੋ ਦੋ ਸੌ ਛਿਆਹਠ ਗ੍ਰਾਮ ਦੁੱਧ ਹੋ ਗਿਆ। ਆ ਮਨਪ੍ਰੀਤ ਦੇ ਕੋਲੇ
ਦੋ ਸੌ ਛਿਆਹਠ ਕਿ ਛੇ ਸੌ ਛਿਆਹਠ?
ਦੋ ਸੌ ਛਿਆਹਠ।
ਦੋ ਸੌ ਛਿਆਹਠ, ਇੱਧਰ ਹੋਇਓ।
ਇਹਦਾ ਸਕਰੀਨਸ਼ਾਟ ਹੀ ਲੈ ਲਓ ਕੈਲਕੂਲੇਟਰ ਹੈ।
ਇੱਕ ਨਾ ਚੱਲ ਕੋਈ ਨਹੀਂ, ਇੱਕ ਨਾ ਹੁਣ ਭਰਾ ਹੋਰ ਮੰਨ ਲਾ ਭਰਾਵਾਂ ਨੂੰ ਦੱਸ ਦੋ ਤੁਸੀਂ ਵੀ ਲక్ష్ਮੀ ਡੇਅਰੀ ਫਾਰਮ ਜਿਹੜਾ ਆਪਣਾ ਬੁੱਲ
ਹਾਂ, ਉਹ ਮੈਂ ਉਹ ਕੋਈ ਗੱਲ ਨਹੀਂ, ਖੜ ਜਾ, ਮੈਂ ਤੁਹਾਨੂੰ ਦੱਸਦਾ ਗੱਲ। ਲੈ ਵੀ ਮਿੱਤਰੋ, ਇੱਕ ਹੋਰ ਜਿਹੜੀ ਨਵੀਂ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਦੱਸਦਾ ਗੱਲ ਵੀ ਸਰਪ੍ਰਾਈਜ਼ ਸੀਗਾ ਜਿਹੜਾ ਆ, ਡਾਕਟਰ ਦੀ ਮੱਝ ਕੋਲੇ ਇੱਕ ਮੱਝ ਹੈਗੀ ਡਾਕਟਰ ਕੋਲੇ ਜੋਤੀ, ਤੇ ਉਹਨਾਂ ਦਾ ਦੁੱਧ ਸੀਗਾ ਚੌਵੀ ਕਿਲੋ ਤਿੰਨ ਸੌ ਛਪੰਜਾ ਗ੍ਰਾਮ, ਪੀ ਡੀ ਐਫ ਏ ਤੋਂ ਵਿਨਰ ਸੀਗੀ। ਡਾਕਟਰ ਸਾਹਿਬ ਆ ਜਾਓ ਕਰਾ ਮਾੜਾ ਜਿਹਾ। ਤੇ ਹੁਣ ਜਦੋਂ ਜਿਹੜਾ ਆਪਾਂ ਕੱਟਾ ਦਿੱਤਾ ਬਰਿੰਦਰ ਨੂੰ, ਠੀਕ ਹੈ, ਪਹਿਲਾਂ ਤਾਂ ਵਧਾਈ ਤੁਹਾਨੂੰ, ਠੀਕ ਹੈ, ਤੇ ਉਹਦਾ ਕੀ ਰਿਕਾਰਡ ਆ ਮਾੜਾ ਦਰਸ਼ਕਾਂ ਨੂੰ ਦੱਸੋ।
ਹਾਂਜੀ ਹਾਂ ਹਾਂ ਵਧਾਈ ਤੁਹਾਨੂੰ। ਉਹਦੀ ਮਾਂ ਦਾ ਚੌਵੀ ਕਿਲੋ ਤਿੰਨ ਸੌ ਛਪੰਜਾ ਗ੍ਰਾਮ ਮੰਨ ਲਓ ਵੀ ਹੈਗਾ ਜਗਰਾਵਾਂ ਮੇਲੇ ਤੇ, ਤੇਈ ਕਿਲੋ ਸੀਗਾ ਹੁਣ ਚੜਿੱਕ ਮੇਲੇ ਤੇ ਦੁੱਧ, ਤੇ ਉਹ ਹੈਗਾ ਕਰਮਵੀਰ ਬੰਨ ਦਾ ਬੱਚਾ।
ਠੀਕ ਹੈ, ਚੜਿੱਕ ਮੇਲੇ ਤੇ ਕਰਮਵੀਰ ਬੰਨ ਦਾ ਮਤਲਬ ਬੱਚਾ ਆ ਗਿਆ ਉਹ ਪਿਓ ਵਾਲੇ ਪਾਸਿਓਂ।
ਹਾਂ ਤੇ ਹਾਂ, ਪਿਓ ਵਾਲੇ ਪਾਸੇ।
ਠੀਕ ਆ, ਤੇਈ ਮਹੀਨੇ ਦੀ ਉਮਰ ਆ, ਤੇ ਮੈਨੂੰ ਐਂ ਲੱਗਦਾ ਵੀ ਮੇਰਾ ਛੇ ਫੁੱਟ ਦਾ ਕੱਦ ਬਰਾਬਰ ਆਉਂਦਾ ਹੈ।
ਤੇਈ ਮਹੀਨੇ ਦੀ ਉਮਰ ਆ ਉਹਦੀ। ਹੈਗਾ ਜੀ ਬਹੁਤ।
ਖੀਰਾ ਉਹ, ਹਾਂ ਖੀਰਾ ਹੀ ਆ ਗਿਆ ਨਾ।
ਹਾਂ ਤੇਈ, ਹਾਂ ਖੀਰਾ, ਖੀਰਾ ਖੀਰਾ।
ਠੀਕ ਆ। ਇਹ ਇਹ ਹੁਣ ਫਿਰ ਇੱਕ ਗੱਲ ਹੋਰ ਦੱਸਦਾ ਤੈਨੂੰ ਮੈਂ, ਜਿਹੜੀ ਮਤਲਬ ਤੈਨੂੰ ਵੀ ਨਹੀਂ ਪਤਾ ਪੂਰੀ ਗੱਲ।
ਹਾਂਜੀ। ਹਾਂ
ਉਹ ਕਹਿੰਦਾ ਮਿੱਤਰਾ ਸਾਡੇ ਕੋਲੇ ਇਹ ਜਿਹੜਾ ਬੁੱਲ ਪਹੁੰਚ ਗਿਆ ਜਦੋਂ, ਪਹਿਲਾਂ ਅਸੀਂ ਸਾਰਾ ਆਪਦੇ ਫਾਰਮ ਤੇ ਵਰਤਣਾ।
ਹਾਂ, ਗੱਲ ਹੀ ਇਹ ਹੋਈ ਹੈ, ਉਹ ਕਹਿੰਦੇ ਸਾਡੇ ਕੋਲ ਫਾਰਮ ਤੇ ਬਹੁਤ
ਪਹਿਲਾਂ ਹਾਂ ਫਾਰਮ ਤੇ ਕਹਿੰਦੇ ਇਸ ਬੁੱਲ ਨੂੰ ਦੇਖੋ, ਬਹੁਤ ਵੱਡੀ ਗੱਲ ਹੁੰਦੀ ਹੈ ਹਨਾ।
ਇੱਕ ਇੱਕ ਉਹ ਦੱਸ ਦਿਓ ਜਿਹੜਾ ਪ੍ਰੋਜਨੀ ਟੈਸਟ ਹੋਇਆ ਆਪਣਾ।
ਹੈ।
ਨਹੀਂ, ਉਹ ਜਿਹੜਾ ਡੀਐਨਏ ਸਾਰਾ ਲਟਰਾ ਪਟਰਾ ਹੋਇਆ ਜਿਹੜਾ ਉਹ
ਡੀਐਨਏ
ਹਾਂ ਹਾਂ, ਉਹ ਹੋ ਗਿਆ, ਉਹ ਤਾਂ ਹੋ ਗਿਆ।
ਟੈਸਟ ਹੋ ਗਿਆ ਉਹ, ਠੀਕ ਹੈ ਨਾ।
ਹਾਂ,
ਮਨਪ੍ਰੀਤ ਬਾਈ,
ਉਹਦੇ ਸਹੀ ਪਾਇਆ ਗਿਆ ਉਹ।
ਅਗਲਾ ਬੱਚਾ ਕੋਈ ਨਹੀਂ ਹੁੰਦਾ ਆਪਣੇ ਕੋਲੇ।
ਅਗਲਾ ਬੱਚਾ ਕੋਹੀਨੂਰ ਦਾ ਦੇਖ ਝੱਟ ਹਨਾ।
ਨੌ ਮਹੀਨੇ ਆਹ ਗਿਆ, ਆਹ ਬੁੱਲ ਗਿਆ।
ਅੱਛਾ, ਆਹ ਬੁੱਲ ਗਿਆ ਹੈ।
ਹੂੰ।
ਇਹ ਕੋਹੇਨੂਰ ਦਾ ਜਿਹੜੀ ਝੋਟੀ ਅੱਜ ਤਲਾਈ ਹੈ ਨਾ ਆਪਾਂ, ਕੋਹੇਨੂਰ ਦੀ ਹੈ ਇਹ, ਤੇ ਉਹ ਵੀ ਕੋਹੇਨੂਰ ਦਾ ਜਿਹੜਾ ਹੁਣ ਮਗਰ ਕੱਟਾ ਉਹ ਵੀ ਕੋਹੀਨੂਰ ਦਾ ਆ ਗਿਆ
ਹਾਂ
ਜੋਤੀ ਦੇ ਮਗਰ ਜਿਹੜਾ ਕੱਟਾ
ਹਾਂ ਹਾਂ,
ਹਨਾ, ਜੋਤੀ ਦੇ ਮਗਰ ਆ ਗਿਆ
ਉਹ ਕੋਹੀਨੂਰ ਦਾ ਹੈ।
ਅਗਲਾ ਅਗਲਾ ਕੋਈ ਨਹੀਂ ਹੁੰਦਾ।
ਅਗਲਾ ਮਤਲਬ ਕੱਟਾ ਆ ਗਿਆ।
ਹਾਂ,
ਫਿਰ ਆਪਾਂ ਫਿਰ ਉਹਨੂੰ ਕੋਹੀਨੂਰ ਟੂ ਕਰ ਦਾਂਗੇ, ਦੇਖੀ ਜਾਊਗੀ ਫਿਰ, ਠੀਕ ਹੈ। ਮਨਪ੍ਰੀਤ ਵਧਾਈ ਬਈ।
ਧੰਨਵਾਦ ਬਾਈ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ, ਜਿੰਨੇ ਸੱਜਣ ਮਿੱਤਰ ਆਏ ਸਾਰਿਆਂ ਨਾਲ ਮਿਲਾਵਾਂਗੇ। ਪਹਿਲਾਂ ਤੇਰੀ ਨਾ ਆਪਾਂ ਗੱਲ ਕਰ ਲਈਏ। ਹੁਣ ਕਈ ਵਾਰੀ ਹਰ ਇੱਕ ਬੰਦਾ ਨਵੇਂ ਤੋਂ ਨਵਾਂ ਜੁੜਦਾ, ਉਹਨਾਂ ਨੂੰ ਸਾਰੀ ਗੱਲਬਾਤ ਦੱਸ ਦੇ ਵੀ ਆਪਾਂ ਕਿਵੇਂ ਕਿਵੇਂ ਕੰਮ ਚਲਾਇਆ, ਠੀਕ ਹੈ।
ਠੀਕ ਹੈ।
ਤੇ ਉਹ ਕਿਹੜੇ ਇਹਦੀ ਮਾਂ ਕਿਹੜੀ ਸੀ, ਪਿਓ ਕਿਹੜਾ ਸੀ, ਦੱਸੀ ਫਿਰ।
ਪਹਿਲਾਂ ਤਾਂ ਬਾਈ ਜਿੰਨੇ ਭਰਾ ਜੁੜੇ ਨੇ ਲਾਈਵ ਵਿੱਚ, ਸਾਰਿਆਂ ਦਾ ਧੰਨਵਾਦ, ਤੇ ਜਿੰਨੇ ਵੀਰ ਆਪਣੇ ਪਹੁੰਚੇ ਨੇਗੇ ਉਹਨਾਂ ਦਾ ਧੰਨਵਾਦ। ਤੇ ਇਹ ਮੱਝ ਆਪਣੀ ਕੋਹਿਨੂਰ ਬੁੱਲ ਦੀ ਹੈਗੀ ਤੇ ਇਹਦਾ ਦੂਜਾ ਸੂਆ ਹੈਗਾ ਤੇ ਇਹ ਚਾਰ ਦੰਦ ਝੋਟੀ ਹੈਗੀ ਮੂੰਹੋਂ।
ਠੀਕ ਹੈ,
ਤੇ ਇਹਦੀ ਮਾਂ ਦਾ ਦੁੱਧ ਪਹਿਲੇ ਸੂਏ ਵੀ ਚੌਦਾਂ ਸੀਗਾ, ਦੂਜੇ ਸੂਏ ਵੀ ਚੌਦਾਂ ਸੀਗਾ।
ਠੀਕ ਆ,
ਤੇ ਬਾਕੀ ਇਹਦਾ ਕੱਦ ਕਾਠ ਬਹੁਤ ਵਧੀਆ ਆਇਆ ਗਾ ਆਪਦੀ ਮਾਂ ਨੂੰ, ਲੇਵੇ ਦੀ ਬਣਤਰ ਵਧੀਆ ਹੀ ਆ।
ਠੀਕ ਹੈ।
ਬਾਕੀ ਅੱਠ ਕਿੱਲੋ ਦੁੱਧ ਦੇ ਆਪਾਂ ਡਰਾਈ ਕੀਤੀ ਹੈ।
ਅੱਠ ਕਿੱਲੋ ਦੇਖੋ ਆਪ ਜਦੋਂ ਉਹ ਵੀ ਤੁਸੀਂ ਰਿਸ਼ਤੇਦਾਰੀ ਚ।
ਹਾਂ, ਤੇ ਡੇਢ ਭਰਾ ਨਾ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ, ਉਹ ਹਸਪੀਟਲ 'ਚ ਦਾਖਲ ਹੋ ਗਿਆ ਸੀਗਾ, ਉਹਦੇ ਕਾਰਨ ਤੇ ਨਹੀਂ ਸਾਨੂੰ ਮੁਸ਼ਕਲ ਆ ਰਹੀ ਸੀ ਥੋੜ੍ਹੀ ਜਿਹੀ ਡਰਾਈ ਕਰਨ 'ਚ।
ਅੱਛਾ, ਠੀਕ ਹੈ, ਠੀਕ ਹੈ, ਦੇਖ ਲਾ ਹਨਾ।
ਤੇ ਬਾਕੀ ਡੇਢ ਮਹੀਨੇ ਛੱਡੀ ਆਪਾਂ ਨੇ ਇਹ ਮੱਝ।
ਡੇਢ, ਅੱਛਾ ਮੈਂ ਇਹੀ ਸਵਾਲ ਸੀ ਮੇਰਾ ਅਗਲਾ ਵੀ ਅੱਠ ਕਿੱਲੋ ਛੱਡੀ ਦਾ ਐ ਨਹੀਂ ਪਤਾ ਵੀ ਛੇ ਮਹੀਨਿਆਂ ਬਾਅਦ ਛੱਡਤੀ, ਨਹੀਂ ਡੂਢ ਮਹੀਨਾ ਪਹਿਲਾਂ ਹੀ ਛੱਡੀ।
ਇਹ ਕੱਟੀਆਂ ਕਿਵੇਂ ਨੇ ਡਾਕਟਰ ਕਿਉਂ ਮਾਰ ਲਏ ਉਹਨਾਂ ਨੇ ਮੈਸਾਂ ਦੇ ਮੇਰੇ ਲਵੇ ਭੈਣ ਚੋਦ ਦੇ ਕੱਟੇ ਦੇ
ਹਾਂ, ਡੂਢ ਮਹੀਨਾ ਛੱਡੀ ਆ ਬਾਈ। ਸਹੀ।
ਇਹ ਦੇਖ ਲੈ ਵੱਡੀ ਗੱਲ ਹੈ ਇਹ
ਦੇ ਮੈਂ ਘੁੰਮ ਮੈਸਾਂ।
ਹਾਂ ਹਾਂ, ਬਾਕੀ ਇਹ ਖੀਰੀ ਸੂਗੀ ਸੀ,
ਹਨਾ, ਕਿਉਂਕਿ
ਦਸ ਸਾਲਾਂ ਦੇ ਵਿੱਚ ਨਾ ਮੇਰੇ ਲਵੇ
ਖੀਰੀ ਸੂਏ ਤੋਂ ਬਾਅਦ ਦੰਦ ਤੋੜੇ ਨੇ ਇਹਨੇ, ਦੋ ਦੰਦ ਫੇਰ ਹੋਈ ਆ।
ਅੱਠ ਸਾਲਾਂ ਦੇ
ਅੱਛਾ
ਦੋ ਦੰਦ ਨੇ ਕਿੰਨਾ ਕੱਢਤਾ ਸੀਗਾ
ਵਿੱਚ ਮੇਰੇ ਲਵੇ ਬੱਤੀ ਮੈਸਾਂ ਸੂਈ ਆ, ਤੀਹ ਕੱਟੇ ਆ ਗਏ।
ਦੋ ਦੰਦ ਨੇ ਬਾਈ, ਸਾਢੇ ਸਤਾਰਾਂ ਲੀਟਰ ਕੱਢਤਾ ਸੀ ਉਦੋਂ, ਮੈਥੋਂ ਓਵਰਫੀਡ ਹੋ ਗਈ ਇਹ।
ਪਿਛਲੇ ਉਹਦੇ?
ਹਾਂ, ਪਿਛਲੇ ਹਾਂ,
ਪਿਛਲੇ ਸੂਏ, ਠੀਕ ਹੈ,
ਵੀ ਕਿਤੇ ਆ ਜਾਂਦੇ ਨੇ ਬਰੀਡਰ ਦਾ ਵੀ ਬਾਕੀ ਨਸਲ ਖਤਮ ਹੋਈ ਜਾਂਦੀ ਹੈ ਭੈਣ ਚੋਦ ਦੀ,
ਤੇ ਹੁਣ ਮੂੰਹੋਂ ਚਾਰ ਦੰਦ ਹੈ।
ਮੂੰਹੋਂ ਚਾਰ ਦੰਦ ਆ।
ਹਾਂ,
ਉਹ ਉੱਥੇ ਦੀ ਉੱਥੇ ਰਹਿ ਗਈ।
ਤੇ ਆਪਾਂ ਨਾ ਫਿਰ ਹੁਣ ਜਿਹੜੀ ਆਪਾਂ
ਸਵੇਰੇ ਫਾਈਨਲ ਕਰਕੇ।
ਹਾਂ ਵੀ ਫਾਈਨਲ ਕਰਕੇ ਸਵੇਰੇ ਕਰਨਾ ਫਾਈਨਲ,
ਉਹ ਸੈਕਸ ਲਗਾਉਣ ਉਹ ਸੈਕਸ
ਹਾਂ, ਸਵੇਰੇ। ਹਾਂ
ਠੀਕ ਆ।
ਇੱਕ ਚਵਾਈ ਹਲੇ ਹੋਰ ਹੋਣੀ ਹੈ।
ਲਾਉਂਦੇ ਸੀਗੇ, ਦੋ ਵਾਰੀ
ਹਾਂ, ਇੱਕ ਚਵਾਈ ਹੋਰ।
ਅੱਛਾ, ਇੱਕ ਚਵਾਈ ਆਪਾਂ ਤੜਕੇ ਫਿਰ ਕਰਨੀ,
ਲਾਇਆ
ਹਾਂ, ਫੇਰ ਕਰ।
ਦੂਧ ਘੱਟ ਰੋਕਦੇ ਆ ਜੀ।
ਚੌਥੀ ਚਵਾਈ ਚੱਲ ਗਈ, ਠੀਕ ਆ, ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਸਵੇਰੇ ਦਿਖਾਈਏ ਦੰਦ,
ਹਾਂ, ਚੌਥੀ। ਹਾਂ, ਸਵੇਰੇ ਦਿਖਾਵਾਂਗੇ।
ਹੋਰ ਕੀ ਕਰਿਆ?
ਹਰਮੀਤ ਦੀ ਵੀ ਗੱਲਬਾਤ ਕਰੋ ਬਾਈ।
ਠੀਕ ਹੈ। ਹਰਮੀਤ ਆ ਜਾ ਕਰਾਂ। ਇਹ ਆ ਗਿਆ ਭਾਈ ਜਿਹੜਾ ਮੁੰਡਾ ਛੋਟਾ ਭਰਾ ਆ ਗਿਆ, ਛੋਟਾ ਕਿ ਵੱਡਾ ਹੈ?
ਇਹ ਵੀ ਸਿਆਣੇ ਦਾ ਲੱਗ ਜਾਂਦਾ।
ਠੀਕ ਹੈਗਾ, ਠੀਕ ਹੈ, ਛੋਟਾ ਭਰਾ ਆ ਗਿਆ।
ਹਾਂ, ਇਹ ਵੀ ਇੱਕ ਲਾਉਣਾ ਪੈਣਾ।
ਕਿੰਨਾ ਕੁ ਜ਼ੋਰ ਲੱਗਿਆ ਫਿਰ?
ਬਹੁਤ ਜ਼ੋਰ ਲੱਗਿਆ ਬਾਈ।
ਬਹੁਤ ਜ਼ੋਰ।
ਹਾਂ,
ਹੈਲੋ।
ਅੱਛਾ, ਹਾਂਜੀ,
ਬਾਕੀ ਬਹੁਤ ਜ਼ੋਰੀਆਂ, ਇੱਕ ਵਾਰੀ ਬਈ ਤਾੜੀਆਂ ਹਰਮੀਤ ਦੇ ਨਾਂ ਤੇ ਵੀ ਮਾਰ ਦਿਓ ਬਈ।
ਬਾਹਾਂ ਹਲੇ ਵੀ ਦੁਖੀ ਜਾਂਦੀਆਂ ਨੇ।
ਅਜੇ ਵੀ ਵਾਹਾਂ ਦੁਖੀ ਜਾਂਦਾ।
ਹਾਂ।
ਤਾੜੀਆਂ ਬਈ ਤਾੜੀਆਂ, ਠੀਕ ਹੈ। ਇੱਧਰ ਸੱਜਣ ਅੰਕਲ ਜੀ ਸਤਿ ਸ਼੍ਰੀ ਅਕਾਲ। ਕਿੱਥੋਂ ਪਹੁੰਚੇ?
ਚਾਚਾ ਜੀ।
ਅੱਛਾ ਚਾਚਾ ਜੀ ਆ, ਠੀਕ ਆ, ਜਿਹਨੇ ਤੈਨੂੰ ਬਾਣੀ ਪਾਇਆ, ਜਿਹਨੇ ਤੈਨੂੰ ਬਾਣੀ ਪਾਇਆ ਸੱਚੀ।
ਹਾਂ, ਜਿਹਦੇ ਹਾਂ।
ਬੈਟਰੀ ਲੋ ਹੋ ਗਈ ਫੋਨ ਦੀ, ਬੈਟਰੀ ਲੋ ਕਰ ਗਿਆ ਫੋਨ।
ਅੱਛਾ।
ਦਸ ਪਰਸੈਂਟ ਹੀ ਦਿਖਾ।